ਗੀਤ ਸਾਰੇ ਚੰਗੇ ਨੇ, ਪਰ ਇਹ ਗੀਤ ਸਾਰਿਆਂ ਤੋਂ ਸੁਪਰ ਹੈ। ਬਾਕੀ ਬਾਈ ਦੀ ਆਪਦੀ ਝਲਕ ਵੀ ਹੈਗੀ ਆ, ਉਹ ਦੇਖਣ ਨੂੰ ਵੀ ਆ। ਤੂੰ ਜਿੰਨੇ ਵਾਰੀ ਗੀਤ ਸੁਣਾਂਗੇ ਨਾ, ਉਹਨੇ ਵਾਰੀ ਇਹ ਦਿਲ ਲੱਗੂ ਵੀ ਗੀਤ ਦੁਬਾਰੇ ਸੁਣੀਏ। ਨਹੀਂ ਮੈਂ ਕਦੇ YouTube ਦੇ ਉੱਤੇ ਹਨਾ ਖੇਤ ਆ ਜੇ ਕਣਕ ਰਮਾਉਂਦਿਆਂ ਨੂੰ ਨਾ ਕਦੇ ਗੀਤ ਨਹੀਂ ਕਦੀ ਨਹੀਂ ਸੁਣਿਆ ਕੋਈ। ਤੜਕੇ ਤਿੰਨ ਚਾਰ ਵਾਰੀ ਮੈਂ ਸੁਣ ਚੁੱਕਿਆ। ਇੱਕ ਬੰਦੇ ਨੇ ਮੈਨੂੰ ਮੈਸੇਜ ਕਰਿਆ ਸੀ, ਕਹਿੰਦਾ ਉਹਦੇ ਤਾਂ ਓਰੀਜਨਲ ਗੀਤ ਆ, ਤੁਸੀਂ ਏ ਆਈ ਨਾਲ ਬਣਾ ਬਣਾ ਕੇ ਛੱਡੀ ਜਾਂਦੇ ਹੋ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਗਾ, ਤੁਹਾਡੇ ਓਰੀਜਨਲ ਹੀ ਨਹੀਂ ਚੱਲ ਰਹੇ। ਤੁਸੀਂ ਇੰਨੇ ਇੰਨੀਆਂ ਪ੍ਰਮੋਸ਼ਨਾਂ ਕਰਾ ਰਹੇ ਹੋ, ਵੱਡੇ ਪੱਧਰ ਤੇ ਲੋਕਾਂ ਤੋਂ ਰੀਲਾਂ ਪਵਾ ਰਹੇ ਹੋ, ਪੰਜ ਪੰਜ ਹਜ਼ਾਰ ਰੁਪਈਆ ਦੇ ਕੇ ਵੱਡੇ ਪੱਧਰ ਤੇ ਗੀਤ ਤੇ ਪੋਸਟ ਲਾ ਰਹੇ ਹੋ ਵੀ ਸਾਡਾ ਗੀਤ ਲੰਮਾ ਚੱਲਿਆ ਨਾ, ਬੜੇ ਇਕੱਠੇ ਰਲ ਰਲ ਕੇ ਪ੍ਰਮੋਸ਼ਨਾਂ ਕਰਦੇ ਹੋ। ਇਹਦਾ ਕੋਈ ਪ੍ਰਮੋਸ਼ਨ ਨਹੀਂ, ਕਦੇ ਕਿਸੇ ਨੂੰ ਨਹੀਂ ਕਿਹਾ ਵੀ ਪ੍ਰਮੋਸ਼ਨ ਕਰ ਦੋ ਨਾ। ਆਪਦੇ ਪੇਜ ਤੇ ਪੈਂਦਾ, ਜਿਹਦਾ ਦਿਲ ਕਰਦਾ ਆਪੀ ਗੀਤ ਨੂੰ ਸ਼ੇਅਰ ਕਰਦਾ। ਏਦੂ ਉੱਤੇ ਫਿਰ ਸਿੱਧੂ ਕੀ ਹੋ ਸਕਦਾ? ਸਿੱਧੂ ਦਾ ਇਹੀ ਖੌਫ ਸਭ ਤੋਂ ਵੱਡਾ ਨਾ।
ਸਿੱਧੂ ਕਲਾਕਾਰ ਤੀ ਨਾ, ਇਹ ਖੇਤਾਂ ਵਾਲਿਆਂ ਦਾ ਕਲਾਕਾਰ, ਪਿੰਡਾਂ ਵਾਲਿਆਂ ਦਾ ਕਲਾਕਾਰ ਆ, ਸ਼ਹਿਰਾਂ ਵਾਲਿਆਂ ਦਾ ਕਲਾਕਾਰ, ਹਰ ਇੱਕ ਉਸ ਬੰਦੇ ਦਾ ਕਲਾਕਾਰ ਆ, ਬੱਚੇ ਤੋਂ ਲਾ ਕੇ ਬਜ਼ੁਰਗਾਂ ਤੱਕ ਦਾ ਕਲਾਕਾਰ ਆ। ਜਿਹੜੇ ਹੋਰ ਕਲਾਕਾਰ ਹੁੰਦੇ ਨੇ ਕਿਸੇ ਇੱਕ ਤਬਕੇ ਦੇ ਹੁੰਦੇ ਨੇ, ਜਾਂ ਨੌਜਵਾਨ ਜ਼ਿਆਦਾ ਪਸੰਦ ਕਰਦੇ ਨੇ, ਕਈ ਕਲਾਕਾਰ ਨੂੰ ਕੁੜੀਆਂ ਜ਼ਿਆਦਾ ਪਸੰਦ ਕਰਦੀਆਂ, ਪਰ ਸਿੱਧੂ ਨੂੰ ਹਰ ਕੋਈ ਪਸੰਦ ਕਰਦਾ। ਜ਼ਿਆਦਾ ਸਿੱਧੂ ਦੇ ਗੀਤ ਮਿਲੀਅਨਾਂ 'ਚ ਚੱਲਣ ਦਾ ਜਾਂ ਵੱਡੇ ਰਿਕਾਰਡ ਬਣਾਉਣ ਦਾ ਕਾਰਨ ਹੀ ਇਹ ਆ।
ਰੀਲਾਂ ਦਾ ਆਗਾਜ਼ ਹੋਇਆ, ਇਹ ਰੀਲਾਂ ਵੱਡੇ ਟਾਈਮ ਤੱਕ ਚੱਲਣੀਆਂ। ਇਹ ਕੋਈ ਇਹ ਗੀਤ ਤੇ ਜਿਵੇਂ ਹੁਣ ਤੱਕ ਦੇਖੋ ਲਾਸਟ ਰਾਈਡ ਆ ਗਿਆ ਹਨਾ, ਬੜੇ ਗੀਤਾਂ ਤੇ ਚੱਲਦੀਆਂ ਆਈਆਂ, ਦੋ ਸੌ ਪਚਾਨਵੇਂ ਦੇ ਕਿੰਨੀਆਂ ਚੱਲੀਆਂ ਜਾਂਦੀਆਂ, ਇਹ ਉਦਾਂ ਤਰ੍ਹਾਂ ਲੰਮਾ ਰੀਲਾਂ ਚੱਲਣੀਆਂ ਤੇ ਕਿਉਂਕਿ ਸਦਾਬਹਾਰ ਗੀਤ ਆ ਇਹ। ਬਾਪੂ ਜੀ ਨੇ ਭਾਵੇਂ ਕਹਿ ਤਾ ਭਾਵੇਂ ਕਹਾਤਾ ਨਾ, ਪਰ ਯਾਰ ਇਹ ਕਿਸੇ ਦਾ ਵੀ ਚੈਲੰਜ ਕਬੂਲਣਾ ਹਨਾ, ਇਹ ਚੰਗਾ ਨਹੀਂ ਲੱਗਿਆ। ਚੌਥੇ ਪੰਜਵੇਂ ਦੀ ਗੱਲ ਹੈ, ਇੱਕ ਬੰਦਾ ਸੀ ਬਠਿੰਡੇ ਦਾ, ਰੋਜ਼ ਮੈਨੂੰ ਨਾ ਮੈਸੇਜਾਂ 'ਚ ਗਲਤ ਬੋਲਿਆ ਕਰੇ, ਮੈਂ ਵੀਡੀਓ ਪਾਤੀ ਚੱਕ, ਮੈਂ ਕਿਹਾ ਭਾਈ ਪਿੰਡ ਆ। ਮੁੜ ਕੇ ਉਹਨਾਂ ਨੇ ਮੈਨੂੰ ਇੱਕ ਦੋ ਗਾਲਾਂ ਵੀ ਕੱਢੀਆਂ, ਮੇਰੇ ਕੋਲ ਰਿਕਾਰਡਿੰਗ ਪਈਆਂ ਫੋਨ 'ਚ ਨਾ, ਅਸੀਂ ਤੂੰ ਪਿੰਡ ਰਹੀ, ਮੈਂ ਤਾਂ ਰੋਜ਼ ਪਿੰਡ ਹੁੰਨਾ। ਮੁੜ ਕੇ ਚੱਕ ਕੇ ਐਸ ਐਚ ਮੌੜ ਥਾਣੇ 'ਚ ਫੋਨ ਮਾਰਿਆ ਕਿ ਸਾਡੇ ਤੇ ਵੀਡੀਓ ਪਾਤੀ ਉਹਨੇ। ਯਾਰ ਆਪ ਕਿਸੇ ਨੂੰ ਕਮੈਂਟ ਕਰਦੇ ਹੋ, ਪਰ ਸਾਡੇ ਵਾਰੀ ਤੁਹਾਡਾ ਸੋਲ ਹੁੰਦਾਗਾ, ਫਿਰ ਉਦੋਂ ਦਰਦ ਕਿਉਂ ਹੁੰਦਾਗਾ? ਐਦਾਂ ਦੇ ਲੋਕ ਨੇ, ਆਪ ਨਹੀਂ ਸੁਣਨਾ ਚਾਹੁੰਦੇ, ਆਪ ਖਿਰਕ ਨੂੰ ਬੋਲਣਾ ਚਾਹੁੰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਹਰ ਪਾਸੇ ਚਰਚਾ ਬਾਈ sidhu moose wala ਦੇ ਨਵੇਂ ਗੀਤ barota ਦੀ। ਕਈ ਰਿਕਾਰਡ ਤੋੜਤੇ ਗੀਤ ਨੇ, ਜਿਵੇਂ ਕਿ ਅੜਤਾਲੀ ਘੰਟਿਆਂ ਦੇ ਵਿੱਚ ਅਠਾਈ ਮਿਲੀਅਨ ਅਤੇ ਦੋ ਮਿਲੀਅਨ ਕਮੈਂਟ। ਇਸ ਅੜਤਾਲੀ ਘੰਟਿਆਂ ਦੇ ਵਿੱਚ YouTube ਦੇ ਉੱਪਰ ਕੋਈ ਆਸ-ਪਾਸ ਵੀ ਨਹੀਂ ਹੈਗਾ ਸੀ ਇਸ ਗੀਤ ਦੇ, ਹਨਾ। ਅੱਜ ਮੇਰੇ ਨਾਲ ਹੈ ਬਾਈ billa, billa sidhu ghuman, ਕਿਉਂਕਿ ਜਦੋਂ ਬਾਈ ਸਿੱਧੂ ਦਾ ਗੀਤ ਆਉਂਦਾ ਇਹੋ ਜਿਹਾ ਮਾਹੌਲ ਬਣਦਾ ਜਿਵੇਂ ਵਿਆਹ ਵਾਲਾ ਮਾਹੌਲ ਹੋਵੇ। ਇਸੇ ਕਰਕੇ ਅੱਜ ਬਿੱਲੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕੁਝ ਗੱਲਾਂ ਬਾਈ ਸਿੱਧੂ ਦੀਆਂ ਕਰਾਂਗੇ, ਨਾਲੇ ਨਵੇਂ ਗੀਤ ਬਾਰੇ ਗੱਲਾਂ ਕਰਾਂਗੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਬਿੱਲਾ ਵੀ ਕਾਫੀ ਤੱਤਾ ਦਿਖ ਰਿਹਾ ਸੀ ਕਈ ਦਿਨਾਂ ਤੋਂ। ਬਿੱਲਾ ਕਿਵੇਂ ਆ, ਠੀਕ ਆ ਬਾਈ?
ਬਾਈ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹਾਂਜੀ ਠੀਕ ਠਾਕ ਜੀ।
ਤੇ ਜਿਵੇਂ ਮੈਂ ਕਿਹਾ ਵੀ ਬਿੱਲਾ ਕਈ ਦਿਨਾਂ ਤੋਂ ਤੱਤਾ ਚੱਲ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਪਰ ਆ।
ਨਹੀਂ ਤੱਤਾ ਤਾਂ ਮੈਂ ਚੁੱਪ ਸੀ, ਆਪਾਂ ਬੜੇ ਚਿਰ ਤੋਂ ਚੁੱਪ ਸੀਗਾ ਨਾ।
ਹਾਂ। ਹਾਂ।
ਤੇ ਜਿੱਦੇ ਗੀਤ ਛੱਡਣ ਤੋਂ ਪਹਿਲਾਂ ਬਾਪੂ ਜੀ ਨੇ ਆਖਿਆ ਗਾ ਵੀ ਅਸੀਂ ਗੀਤ ਛੱਡ ਰਹੇ ਹਾਂ ਬਾਈ, ਦੇਖ ਲਓ ਜਿਹਨੇ ਛੱਡਣਾ ਨਾ, ਉਦੋਂ ਆਪਾਂ ਕੁਝ ਨਹੀਂ ਬੋਲੇ, ਚੁੱਪਚਾਪ ਰਹੇ ਹਨਾ, ਕਿਉਂਕਿ ਵੀ ਪਹਿਲਾਂ ਬੋਲਣ ਦਾ ਕੋਈ ਦਮ ਨਹੀਂ ਹੁੰਦਾ, ਜਵਾਬ ਦਿੱਤਾ ਜਾਵੇ ਬਾਅਦ ਚ ਦਿੱਤਾ ਜਾਵੇ ਫਿਰ ਚੰਗਾ ਹੁੰਦਾ।
ਹਾਂ ਹਾਂ ਹੂੰ
ਤੇ ਫਿਰ ਜਦੋਂ ਹੁਣ barota ਗੀਤ ਛੱਡਿਆ ਨਾ, ਬਰੋਟੇ ਦੇ ਕੋਈ ਕਲਾਕਾਰ ਸੀ, ਆਪਾਂ ਨਾਂ ਨਹੀਂ ਲੈਣਾ ਚਾਹੁੰਦੇ, ਉਹਨੇ ਵੀ ਕਿਹਾ ਵੀ ਆ ਗਏ ਹੈਗੇ ਆ, ਪਤਾ ਨਹੀਂ ਆ ਗਏ ਕੁਛ ਇਦਾਂ ਲੈ ਗਿਆ ਉਹਨੇ ਹਨਾ।
ਫੇਰ ਚੰਗਾ ਹੁੰਦਾ। ਹਾਂ ਹੂੰ ਹੂੰ ਹਾਂ ਵੀ ਆ ਜਾਓ ਸਤਾਈ ਨੂੰ ਜਿਹਨੇ ਆਉਣਾ। ਹਾਂ
ਹਾਂ, ਤੇ ਉਹ ਪਾਇਆ, ਚਲੋ ਆਪਾਂ ਗੀਤ ਸੁਣਿਆ ਤਾਂ ਹੈ ਨਹੀਂਗਾ ਨਾ, ਵੀ ਗੀਤ ਗੀਤ ਦਾ ਬਹੁਤ ਫਰਕ ਆ।
ਹੂੰ
ਪਹਿਲਾਂ ਤਾਂ ਇੱਕ ਪਾਸੇ ਤਾਂ ਲੱਚਰਤਾ ਆ ਗਈ ਨਾ, ਤੇ ਦੂਜੇ ਪਾਸੇ ਇੱਕ ਸਿੰਪਲ ਵੀਡੀਓ, ਇਹਦੇ ਵਿੱਚ ਬਹੁਤ ਵੱਡਾ ਫਰਕ ਆ।
ਹੂੰ ਹੂੰ ਹੂੰ
ਤੇ ਉਹ ਪਾਇਆ, ਚਲੋ ਆਪਾਂ ਦੇਖਿਆ ਹਨਾ, ਦੇਖਿਆ ਤਾਂ ਹੈ ਨਹੀਂ। ਤੇ ਜਿੱਦੇ ਸਿੱਧੂ ਦਾ ਬਾਈ ਦਾ ਗੀਤ ਆਇਆ ਤੇ ਉਹਦੀ ਉਸੇ ਟਾਈਮ ਵੀ ਸੁਣਿਆ, ਤੇ ਗੀਤ ਸੁਣਨ ਸਾਰ ਪਹਿਲਾਂ ਗੀਤ ਮੈਂ ਅੱਧਾ ਸੁਣਿਆ ਸੀ, ਪਹਿਲਾਂ ਮੈਂ ਰੀਲ ਪਾਈ ਜਾ ਕੇ ਵੀ ਗੀਤ ਦੇ ਉੱਤੇ, ਕਿਉਂਕਿ ਯਾਰ ਵਿਆਹ ਜਿੰਨਾ ਚਾਅ ਹੁੰਦਾ ਜਦੋਂ ਸਿੱਧੂ ਦਾ ਗੀਤ ਆਉਂਦਾ, ਕਿਉਂਕਿ ਜਿਹੜਾ ਆਹ ਗੀਤ ਆਇਆ ਨਾ, ਜਿੰਨੇ ਵੀ ਹੁਣ ਸਿੱਧੂ ਦੇ ਬਾਈ ਦੇ ਗੀਤ ਆਏ ਤਕਰੀਬਨ ਸਾਰੇ ਚੰਗੇ ਨੇ ਜਾਣ ਤੋਂ ਬਾਅਦ, ਜਿਹੜਾ ਆਹ ਗੀਤ ਆਇਆ ਨਾ ਇੱਕ ਵੱਖਰੇ ਟਾਈਪ ਦਾ ਗੀਤ ਆਇਆ।
ਹਾਂ ਅੱਛਾ ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ, ਕੋਈ ਸ਼ੱਕ ਨਹੀਂ। ਹਾਂ ਹਾਂ ਇਹ ਜ਼ਿਆਦਾ ਵੱਡਾ ਗੀਤ ਆ।
ਗੀਤ ਵੀ ਹਿਸਾਬ ਲਾ ਲਓ ਵੀ ਸਾਢੇ ਪੰਜ ਮਿੰਟਾਂ ਦੇ ਲਵੇ ਵਗ ਗਿਆ।
ਹੂੰ
ਗੀਤ ਬੜਾ ਵਧੀਆ ਗੀਤ ਆ, ਬੜਾ ਵਧੀਆ ਪੱਧਰ ਤੇ ਵੀ ਸੁਣਨ ਵਾਲਾ ਗੀਤ ਇੰਨਾ ਚੰਗਾ ਲੱਗਿਆ ਸਿੱਧੂ ਬਾਈ ਤੇ ਜਾਂ ਤੋਂ ਗੀਤ ਸਾਰੇ ਚੰਗੇ ਨੇ, ਪਰ ਇਹ ਗੀਤ ਸਾਰਿਆਂ ਤੋਂ ਸੁਪਰ ਆਇਆ।
ਹੂੰ ਸਾਰਿਆਂ ਤੋਂ ਵਧੀਆ ਲੱਗਿਆ, ਲੋਕ ਰਿਪੀਟ ਤੇ ਸੁਣ ਰਹੇ ਨੇ ਇਹਨੂੰ ਕਈ ਦਿਨਾਂ ਦੇ।
ਹਾਂ, ਰਿਪੀਟ ਤੇ ਸੁਣ ਰਹੇ ਆ। ਬਾਕੀ ਬਾਈ ਦੀ ਆਪ ਦੀ ਝਲਕ ਵੀ ਹੈਗੀ ਆ ਵਿੱਚ ਹਨਾ, ਚਲੋ ਦੂਜਾ ਭਰਾ ਵੀ ਵਿੱਚ ਕੋਈ ਕੰਮ ਕਰਦਾ ਮੁੰਡਾ, ਬਾਕੀ ਬਾਈ ਦੀ ਆਪ ਦੀ ਝਲਕ ਵੀ ਹੈਗੀ ਆ, ਉਹ ਦੇਖਣ ਨੂੰ ਵੀ ਆ।
ਹੂੰ ਹੂੰ ਹੂੰ
ਬਾਕੀ ਗੀਤ ਦਾ ਯਾਰ ਤੂੰ ਜਿੰਨੇ ਵਾਰੀ ਗੀਤ ਸੁਣਾਂਗੇ ਨਾ, ਉਹਨੇ ਵਾਰੀ ਇਹ ਦਿਲ ਲੱਗੂ ਵੀ ਗੀਤ ਦੁਬਾਰੇ ਸੁਣੀਏ। ਨਹੀਂ ਮੈਂ ਕਦੇ YouTube ਦੇ ਉੱਤੇ ਹਨਾ ਖੇਤ ਆ ਜੇ ਕਣਕ ਰਮਾਉਂਦਿਆਂ ਨੂੰ ਨਾ, ਕਦੇ ਗੀਤ ਨਹੀਂ ਕਦੀ ਨਹੀਂ ਸੁਣਿਆ ਕੋਈ, ਤੜਕੇ ਤਿੰਨ ਚਾਰ ਵਾਰੀ ਮੈਂ ਸੁਣ ਚੁੱਕਿਆ।
ਹਾਂ ਅੱਛਾ ਹਾਂ
ਹਾਂ, ਦੁਬਾਰੇ ਹੈੱਡਫੋਨ ਲਾ ਲੈਂਦੇ, ਦੁਬਾਰੇ ਸੁਣ, ਦਿਲ ਕਰਦਾ ਛਿੜ ਲੈਂਦੇ ਆ, ਸੁਣ ਲੈਂਦੇ ਆ ਨਾ।
ਹਾਂ
ਜਦੋਂ ਕਿਸੇ ਭਰਾ ਦੀ ਰੀਲ ਆ ਜੇ ਮੂਹਰੇ, ਉਦੋਂ ਟੱਪੀ ਦੀ ਨਹੀਂ, ਸਾਰੀ ਰੀਲ ਦੇਖ ਕੇ ਟਪਾਉਣੀ ਪੈਂਦੀ ਆ, ਕਿਉਂਕਿ ਗੀਤ ਦੇ ਵਿੱਚ ਬੋਲ ਹੀ ਇਦਾਂ ਦੇ, ਆਵਾਜ਼ ਹੀ ਇਦਾਂ ਦੀ, ਪਿਆਰ ਹੀ ਇਦਾਂ ਦਾ ਨਾ, ਵੀ ਬੜਾ ਚੰਗਾ ਗੀਤ ਆ।
ਹਾਂ ਘੈਂਟ ਗੀਤ ਆ ਪੂਰਾ, ਹੈ ਨਾ। ਅੱਛਾ, ਜਿਵੇਂ ਮੈਂ ਗੱਲ ਕਹੀ ਬਿੱਲੇ ਵੀ ਜਿਵੇਂ ਚੱਲ ਬਾਪੂ ਦਾ ਪਤਾ ਨਹੀਂ ਮੂੰਹ ਚੋਂ ਨਿਕਲ ਗਈ ਜਾਂ ਉਹ ਪੱਤਰਕਾਰ ਬਾਈ ਨੇ ਕਹਾ ਲਿਆ ਜਾਂ ਕਿਵੇਂ ਕਹਿਤਾ ਜਜ਼ਬਾਤੀ ਹੋ ਕੇ, ਹੈ ਨਾ। ਵੈਸੇ ਊਂ ਜੇ ਆਪਾਂ ਗੱਲ ਕਰਦੇ ਆਂ ਵੀ ਉਹ ਹੁਣ ਬਾਈ ਤਾਂ ਦੁਨੀਆ ਤੇ ਹੈ ਨਹੀਂ ਯਾਰ, ਕਿਹੜਾ ਬੰਦਾ ਦੁਨੀਆ ਤੇ ਨਹੀਂ ਹੈਗਾ, ਉਸ ਨਾਲ ਟਾਈਮ ਪਾਉਣਾ ਠੀਕ ਹੈ ਯਾਰ।
ਫਿਰ ਇਹ ਗੱਲ ਦਾ ਜਵਾਬ ਵੀ ਦਿੰਨਾ ਮੈਂ, ਬਾਅਦ ਚ ਇੱਕ ਗੱਲ ਦਾ ਹੋਰ ਵੀ ਜਵਾਬ ਦੂੰਗਾ, ਭਾਵੇਂ ਰੀਲ ਕੱਟ ਕੇ ਚਲਾ ਦਿਓ। ਇਹ ਯਾਰ ਇੱਕ ਦੇਖੋ, ਚਲੋ ਬਾਪੂ ਜੀ ਦੇ ਮੂੰਹ ਚੋਂ ਭਾਵੇਂ ਕਹਾਤਾ ਭਾਵੇਂ ਕਹਿਤਾ, ਕਿਉਂਕਿ ਗੀਤ ਹੀ ਐਡਾ ਸੋਹਣਾ ਸੀਗਾ, ਆਪਾਂ ਇਹਨੂੰ ਨਜ਼ਰ ਅੰਦਾਜ਼ ਕਰ ਹੀ ਨਹੀਂ ਸਕਦੇ, ਵੀ ਆਪਾਂ ਇਹਨੂੰ ਛੱਡ ਹੀ ਨਹੀਂ ਸਕਦੇ, ਗੀਤ ਐਡਾ ਸੋਹਣਾ ਸੀਗਾ। ਤੇ ਬਾਪੂ ਜੀ ਨੇ ਭਾਵੇਂ ਕਹਿਤਾ ਭਾਵੇਂ ਕਹਾਤਾ ਨਾ, ਪਰ ਯਾਰ ਇਹ ਕਿਸੇ ਦਾ ਵੀ ਚੈਲੰਜ ਕਬੂਲਣਾ ਹਨਾ, ਇਹ ਚੰਗਾ ਨਹੀਂ ਲੱਗਿਆ। ਕਿਉਂਕਿ ਸਿੱਧੂ ਦੇ ਜਿਉਂਦੇ ਜੀ ਆਪਾਂ ਕਹਿੰਦੇ ਵੀ ਸਿੱਧੂ ਦੀਆਂ ਕੰਟਰੋਵਰਸੀਆਂ ਹੁੰਦੀਆਂ, ਪਰ ਸਿੱਧੂ ਚਲਾ ਗਿਆ ਨਾ, ਕੰਟਰੋਵਰਸੀ ਤਾਂ ਹੁਣ ਵੀ ਹੋਈ ਨਾ ਕਿਤੇ ਨਾ ਕਿਤੇ।
ਹੂੰ ਹੁਣ ਬਾਪੂ ਦੀਆਂ ਬਣਾਉਣ ਲੱਗ ਗਏ ਹੈ।
ਫਿਰ ਉਹੀ ਤਾਂ ਗੱਲ ਆ ਨਾ, ਕੰਟਰੋਵਰਸੀ ਤਾਂ ਕਿਤੇ ਨਾ ਕਿਤੇ ਹੋਈ ਆ ਨਾ।
ਹਾਂ, ਲੋਕਾਂ ਦਾ ਬਸ ਉਹੀ ਹੈ।
ਹੁਣ ਉਹ ਆਪੇ ਹੀ ਨਹੀਂ ਕਹਿੰਦੇ ਉਹ ਵੀ ਕਲਾਕਾਰ ਬਹੁਤ ਵੱਡਾ, ਕਹਿੰਦੇ ਖਾਸੇ ਮਿਲੀਅਨ ਉਹਦੇ ਫੋਲੋਅਰ ਫੂਲਰ ਆ ਨਾ, ਖਾਸੇ ਮਿਲੀਅਨ ਫੋਲੋਅਰ ਫੂਲਰ ਆ, ਪਰ ਉਹਦੀ ਪੰਜਾਬ ਦੇ ਵਿੱਚ ਉਹਦੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਪਕੜ ਨਹੀਂ ਹੈਗੀ।
ਹੂੰ ਬਿਲਕੁਲ, ਕੋਈ ਸ਼ੱਕ ਨਹੀਂ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਅਸਲ 'ਚ ਵੀਰੇ ਗੱਲ ਪਤਾ ਕੀ ਆ, ਕਿਵੇਂ ਤੂੰ ਪਾਣੀ ਲਾ ਰਿਹਾ, ਤੂੰ ਕਹਿ ਰਿਹਾ ਮੈਂ ਪਾਣੀ ਲਾਉਂਦਾ ਸਵੇਰ ਦਾ ਸੁਣੀ ਜਾ ਰਿਹਾ ਗੀਤ। ਜਿਹੜਾ ਸਿੱਧੂ ਕਲਾਕਾਰ ਸੀ ਨਾ, ਇਹ ਖੇਤਾਂ ਵਾਲਿਆਂ ਦਾ ਕਲਾਕਾਰ, ਪਿੰਡਾਂ ਵਾਲਿਆਂ ਦਾ ਕਲਾਕਾਰ ਆ, ਸ਼ਹਿਰਾਂ ਵਾਲਿਆਂ ਦਾ ਕਲਾਕਾਰ, ਹਰ ਇੱਕ ਉਸ ਬੰਦੇ ਦਾ ਕਲਾਕਾਰ ਆ, ਬੱਚੇ ਤੋਂ ਲਾ ਕੇ ਬਜ਼ੁਰਗਾਂ ਤੱਕ ਦਾ ਕਲਾਕਾਰ ਆ, ਹੈ ਨਾ। ਵੀ ਜਿਹੜੇ ਹੋਰ ਕਲਾਕਾਰ ਹੁੰਦੇ ਨੇ ਕਿਸੇ ਇੱਕ ਤਬਕੇ ਦੇ ਹੁੰਦੇ ਨੇ, ਜਾਂ ਨੌਜਵਾਨ ਜ਼ਿਆਦਾ ਪਸੰਦ ਕਰਦੇ ਨੇ, ਕਈ ਕਲਾਕਾਰ ਨੂੰ ਕੁੜੀਆਂ ਜ਼ਿਆਦਾ ਪਸੰਦ ਕਰਦੀਆਂ, ਪਰ ਸਿੱਧੂ ਨੂੰ ਹਰ ਕੋਈ ਪਸੰਦ ਕਰਦਾ। ਜਿਆਦੇ ਸਿੱਧੂ ਦੇ ਗੀਤ ਮਿਲੀਅਨਾਂ 'ਚ ਚੱਲਣ ਦਾ ਜਾਂ ਵੱਡੇ ਰਿਕਾਰਡ ਬਣਾਉਣ ਦਾ ਕਾਰਨ ਹੀ ਇਹ ਆ।
ਕਾਰਨ ਇਹ ਹੈ ਹੁਣ ਉਹਨੇ, ਕਿਉਂਕਿ ਉਹ ਪੰਜਾਬ ਦੇ ਵਿੱਚ ਪੰਜਾਬ ਦੇ ਗੀਤ ਉਹਦੇ ਨਹੀਂ ਸੁਣਦੇ ਪੰਜਾਬ ਵਾਲੇ ਲੋਕ, ਕਿਉਂਕਿ ਉਹਦੇ ਗੀਤ ਹੀ ਇਦਾਂ ਦੇ ਵੀ ਆਪਣੇ ਨਹੀਂ ਪਸੰਦ ਕਰਦੇ ਲੋਕ ਜ਼ਿਆਦਾ, ਹਨਾ।
ਹਾਂ, ਅੱਛਾ, ਤੈਂ ਸੁਣਿਆ ਕਦੇ ਬਿੱਲੇ?
ਨਹੀਂ, ਮੈਂ ਤਾਂ ਸੁਣਿਆ ਤਾਂ ਨਹੀਂ ਪਹਿਲਾਂ, ਮੈਂ ਆ ਆ ਜ਼ਰੂਰ ਦੇਖਿਆ, ਮੈਨੂੰ ਇਹਦੀ ਪੂਰੀ ਸਮਝ ਨਹੀਂ ਆਈ ਕੀ ਗੱਲ ਆ ਬਾਤ ਹਨਾ। ਮੈਂ ਹਾਂਜੀ ਤੇ ਵੀ ਆਪਣੇ ਨਹੀਂ ਇੱਕ ਥੋੜਾ ਜਿਹਾ ਨਗੇਜ ਜ਼ਿਆਦੇ ਆ।
ਹਾਂ,
ਚਲੋ ਕਹਿਣ ਨੂੰ ਤਾਂ ਸੋਸ਼ਲ ਮੀਡੀਆ ਸਾਰਾ ਕੁਝ ਚੱਲੀ ਜਾਂਦਾ,
ਉਹ ਕਹਿੰਦੇ ਵੀ ਪਸੰਦ ਕਰਦੇ ਨੇ ਲੋਕ ਇਹ ਚੀਜ਼ਾਂ।
ਪਸੰਦ ਕਰਦੇ, ਫਿਰ ਉਹੀ ਗੱਲ ਆ ਨਾ, ਪੰਜਾਬ ਵਾਲੇ ਉਹ ਚੀਜ਼ਾਂ ਨਹੀਂ ਪਸੰਦ ਕਰਦੇ। ਉਹ ਪੰਜਾਬ ਦੇ ਵਿੱਚ ਜੜਾਂ ਜਮਾਉਣ ਖਾਤਰ ਉਹਨੇ ਤਾਂ ਹੀ ਚੈਲੰਜ ਨੂੰ ਕਿਹਾ ਵੀ ਆ ਜਾ, ਠੀਕ ਹੈ ਨਾ, ਵੀ ਮੈਂ ਹੈਗਾਗਾ।
ਹਾਂ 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 ਹਾਂ
ਉਹ ਪਤਾ ਚੱਕਰ ਕੀ ਵੀ ਮੈਂ ਕਿਤੇ ਨਾ ਕਿਤੇ ਪੰਜਾਬ 'ਚ ਲੋਕ ਮੈਨੂੰ ਦੁਬਾਰੇ ਸੁਣਨ, ਆਹ ਚੀਜ਼ ਵੱਡੇ ਪੱਧਰ ਤੇ ਰਹਿ ਗਈ। ਹੁਣ ਬਦਵਾਨ ਵਿੱਚ ਫੇਸਬੁੱਕ ਵਾਲੇ ਵੀ ਕਹਿ ਦੇਣਗੇ ਤਾਂ ਆਪਦੀਆਂ ਮਾਰੀਆਂ ਦੇ ਨਾ, ਆਪਦੀਆਂ ਮਾਰੀ ਆਪਦੀਆਂ ਵਾਲੀਆਂ ਗੱਲਾਂ ਨਹੀਂ ਹੁੰਦੀਆਂ।
ਯਾਰ ਬਿੱਲੇ, ਮੈਨੂੰ ਐ ਜਿਹਾ ਲੱਗਦਾ ਸੀ ਗੀਤ ਆਉਣ ਤੋਂ ਪਹਿਲਾਂ ਦੀ ਗੱਲ, ਇੱਕ ਦਿਨ ਮੈਂ ਸੋਚੀ ਜਾ ਰਿਹਾ ਸੀ, ਮੈਂ ਯਾਰ ਕਦੋਂ ਬਾਈ ਹੁੰਦਾ ਸੀ ਨਾ ਸੋਸ਼ਲ ਮੀਡੀਆ ਦੇ ਉੱਪਰ ਲੋਕ ਕਿੰਨਾ ਪਿਆਰ ਕਰਦੇ ਸੀ, ਕਿੰਨੀਆਂ ਬਾਈ ਦੀਆਂ ਰੀਲਾਂ ਹਰ ਪਾਸੇ, ਮੈਂ ਯਾਰ ਕਿਤੇ ਘੱਟ ਤਾਂ ਨਹੀਂ ਗਈ ਗੱਲਬਾਤ ਜੀ। ਪਰ ਉਹ ਕਿਹੜਾ ਮੇਰਾ ਦਿਮਾਗ ਦੇ ਵਿੱਚ ਦਿਮਾਗ 'ਚ ਇੱਕ ਗਲਤ ਫਹਿਮੀ ਸੀ ਨਾ, ਲੋਕਾਂ ਨੇ ਕੱਢ ਦੀ ਤੋ ਯਾਰ ਫੇਰ ਉਸੇ ਤਰੀਕੇ ਦਾ ਮਾਹੌਲ ਬਣਾ ਤਾਂ ਰੀਲਾਂ ਚੱਲ ਰਹੀਆਂ ਨੇ, ਸਿੱਧੂ ਦਾ ਸਿਸਟਮ ਹਰ ਪਾਸੇ ਯਾਰ।
ਮੈਂ ਤੁਹਾਨੂੰ ਦੱਸਦਾ ਵੀ ਰੀਲਾਂ ਦਾ ਆਗਾਜ਼ ਹੋਇਆ, ਇਹ ਰੀਲਾਂ ਵੱਡੇ ਟਾਈਮ ਤੱਕ ਚੱਲਣੀਆਂ। ਇਹ ਕੋਈ ਇਹ ਗੀਤ ਤੇ ਜਿਵੇਂ ਹੁਣ ਤੱਕ ਦੇਖੋ ਲਾਸਟ ਰਾਈਡ ਆ ਗਿਆ ਹਨਾ, ਬੜੇ ਗੀਤਾਂ ਤੇ ਚੱਲਦੀਆਂ ਗਈਆਂ, ਦੋ ਸੌ ਪਚਾਨਵੇਂ ਦੇ ਕਿੰਨੀਆਂ ਚੱਲੀਆਂ ਜਾਂਦਾ, ਇਹ ਉਦਾਂ ਤਰ੍ਹਾਂ ਲੰਮਾ ਰੀਲਾਂ ਚੱਲਣੀਆਂ ਤੇ ਕਿਉਂਕਿ ਸਦਾਬਹਾਰ ਗੀਤ ਆ ਇਹ, ਇਹ ਸਦਾਬਹਾਰ ਗੀਤ ਆ।
ਹਾਂ, ਸਦਾਬਹਾਰ ਗੀਤ ਹੋ ਗਿਆ। ਹਾਂ,
ਇਹਦੇ ਵਿੱਚ ਗੀਤ ਦੇ ਵਿੱਚ ਆਪਾਂ ਕਰਦੇ ਕਰਦੇ ਹਨਾ ਬੜਾ ਕੁਛ ਆ ਹਨਾ।
ਮੈਂ ਤੈਨੂੰ ਇੱਕ ਹੋਰ ਗੱਲ ਦੱਸਦਾ ਬਿੱਲੇ, ਮੈਂ ਨਾ ਕਿੱਥੇ ਰਹਿਣਾ, ਮੇਰੇ ਘਰ ਲਵੇ ਇੱਕ ਬਾਈ ਸਰਦਾਰ ਰਹਿੰਦਾ, ਮਤਲਬ ਅੰਮ੍ਰਿਤਧਾਰੀ ਆ ਬੰਦਾ ਉਹ। ਉਹ ਗਾਣੇ ਵੈਸੇ ਸੁਣਦਾ ਵਾ ਉਹ ਘੱਟ ਆ, ਉਹ ਸਿੱਖੀ ਵਾਲੇ ਗਾਣੇ ਸੁਣਦਾ। ਉਹਨੇ ਮੈਨੂੰ ਪਰਸੋਂ ਰੋਕਿਆ, ਮੈਨੂੰ ਕਹਿੰਦਾ ਯਾਰ ਰੁਕੀ ਬਾਈ ਮਾੜਾ ਜਿਹਾ, ਕਹਿੰਦਾ ਸਿੱਧੂ ਦਾ ਨਵਾਂ ਗੀਤ ਆਇਆ, ਕਹਿੰਦਾ ਰਿਪੀਟ ਤੇ ਸੁਣ ਰਿਹਾ ਮੈਂ। ਮੈਂ ਯਾਰ ਝੂਠ ਬੋਲਦਾ, ਫਿਰ ਉਹਨੇ ਮੈਨੂੰ ਦਿਖਾਇਆ, ਕਹਿੰਦਾ ਆਹ ਦੇਖ ਸਿੱਧੂ ਦਾ ਗੀਤ ਸੁਣ ਰਿਹਾ ਮੈਂ।
ਨਹੀਂ, ਗੀਤ ਇਹਦੇ ਵਿੱਚ ਕੁਛ ਹੈ ਹੀ ਨਹੀਂ ਨਾ।
ਯਾਰ ਮੈਂ ਕਿਹਾ ਕਮਾਲ ਹੋ ਗਈ ਯਾਰ ਵੀ ਇੱਥੇ ਤੱਕ ਵੀ ਪਹੁੰਚਾ ਸਿੱਧੂ ਦੀ।
ਗੀਤ ਗੀਤ ਬੜਾ ਵਧੀਆ ਪੱਧਰ ਦਾ ਗੀਤ ਹੈ, ਸੁਣਨ ਵਾਲਾ ਗੀਤ ਹੈ, ਕਿਤੇ ਮਰਜ਼ੀ ਬਹਿ ਕੇ ਸੁਣ ਲਓ ਇਹਨੂੰ, ਕੋਈ ਇਦਾਂ ਦਾ ਨਹੀਂ ਹੈਗਾ ਵੀ ਇਹਦੇ ਵਿੱਚ ਕੋਈ ਗਲਤ ਆ।
ਹਾਂ, ਤੂੰ ਵੀ ਬਿੱਲਿਆ ਵੀਡੀਓ ਸਿੱਧੂ ਦੀਆਂ ਇੱਕ ਦੋ ਕਲਿੱਪਾਂ ਜਿਹੀਆਂ ਪਾਈਆਂ ਦੀਆਂ ਨਾ
ਹਾਂ, ਮੈਂ ਸਿੱਧੂ ਨਾਲ ਇੱਕ ਕਲਿੱਪ ਪਾਈ ਸੀਗੀ, ਹਾਂ ਪਰਸੋਂ ਪਾਈ ਸੀ, ਪੁਰਾਣੀ ਵੀਡੀਓ ਪਈ ਸੀਗੀ।
ਕੱਲ ਪਰਸੋਂ ਹੈ ਨਾ? ਤੂੰ ਵੈਸੇ ਹੁਣ ਬੋਲਦਾ ਨਹੀਂ ਹੁੰਦਾ, ਘੱਟ ਬੋਲਦਾ, ਮੈਨੂੰ ਲੱਗਦਾ ਕੀੜੇ ਜੇ ਤੇਰੇ ਵੀ ਫੇਰ ਉੱਠ ਕੇ ਵੀ ਕਦੋਂ ਵਿਵਾਦ ਜਿਹਾ ਬਣਿਆ ਵੀ ਨਹੀਂ ਯਾਰ ਹੈ ਵੀ ਬੋਲਣਾ ਚਾਹੀਦਾ ਹੈ।
ਨਹੀਂ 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 ਹੁਣ ਦੇਖੋ ਮੈਂ ਇੱਕ ਗੱਲ ਕਹਿਣਾ ਹਨਾ, ਸਰਪੰਚ ਸਾਹਿਬ ਹਰ ਇੱਕ ਗੱਲਾਂ ਦਾ ਜਵਾਬ ਨਹੀਂ ਦੇ ਸਕਦੇ। ਚਲੋ ਉਹਨਾਂ ਨੇ ਚੈਲੰਜ ਕਰਤਾ ਹਨਾ, ਜੇ ਹੁਣ ਆਪਾਂ ਸਾਥ ਨਾ ਦਈਏ ਉਹ ਆਪਣੀ ਮਾੜੀ ਗੱਲ ਆ ਨਾ। ਹੁਣ ਪੁੱਛਣਾ ਤਾਂ ਸੀਗੀ, ਹੁਣ ਕਿਸੇ ਨੇ ਪੁੱਛਿਆ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਕੋਈ ਬਾਹਲੇ ਸਿੱਧੂ ਦੇ ਨਜ਼ਦੀਕ ਸੀ, ਭਾਈ ਸੀ ਸਾਰਿਆਂ ਦਾ, ਤੇਰਾ ਵੀ ਉਹਨਾਂ ਭਾਈ ਸੀ, ਮੇਰਾ ਵੀ ਹਨਾ, ਪਰ ਪੁੱਛਣ ਦਾ ਤਾਂ ਹੱਕ ਬਣਦਾ ਵੀ ਕਿਉਂ ਭਾਈ ਦੱਸ ਅੱਜ ਗੀਤ ਉਹ ਕਿੱਥੇ ਤੇ ਕਿੱਥੇ, ਫੇਕ ਵਿਊ ਕਰਾ ਕੇ ਜਿੱਥੇ ਮਰਜ਼ੀ ਵਗ ਜਾਓ। ਜੇ ਹੁਣ ਆਪਾਂ ਇੱਕ ਪਾਸੇ ਲਾਈਕ ਜਾਂ ਕਮੈਂਟ ਦੇਖੀਏ ਉਹ ਵੀ ਦੱਸ ਦਿੰਦੇ ਵੀ ਗੀਤ 'ਚ ਕੀ ਚੀਜ਼ ਆ ਨਾ।
ਹੂੰ ਹਾਂ, ਹਮੇਸ਼ਾ ਲਾਈਕ ਤੇ ਜਿਹੜੇ ਕਮੈਂਟ ਨੇ ਉਹਨਾਂ ਤੋਂ ਹੀ ਪਤਾ ਚੱਲਦਾ ਵੀ ਵਿਊ ਇਹਦੇ ਉੱਪਰ ਨਕਲੀ ਨੇ।
ਕਰਿਆ ਸੀ ਮੈਨੂੰ ਇੱਕ ਰੀਲ ਕੱਟ ਕੇ ਚਲਾ ਦੀ, ਰੀਲ ਪਾ ਦੀ। ਇੱਕ ਬੰਦੇ ਨੇ ਮੈਨੂੰ ਮੈਸੇਜ ਕਰਿਆ ਸੀ, ਕਹਿੰਦਾ ਉਹਦੇ ਤਾਂ ਓਰੀਜਨਲ ਗੀਤ ਆ, ਤੁਸੀਂ ਏ ਆਈ ਨਾਲ ਬਣਾ ਬਣਾ ਕੇ ਛੱਡੀ ਜਾਂਦੇ ਹੋ। ਇਹ ਗੱਲ ਕਹੀ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਗਾ ਮਿੱਤਰੋ, ਤੁਹਾਡੇ ਓਰੀਜਨਲ ਹੀ ਨਹੀਂ ਚੱਲਦੇ, ਸਾਡੇ ਏ ਆਈ ਵਾਲੇ ਤਾਂ ਚੱਲ ਰਹੇ ਆ ਨਾ।
ਵੀ ਜੇ ਤੁਸੀਂ ਮੰਨਦੇ ਹੋ,
ਜੇ ਤੁਸੀਂ ਮੰਨਦੇ ਹੋ ਵੀ ਏ ਆਈ ਨਾਲ ਬਣਾਤਾ, ਤੁਹਾਡੇ ਓਰੀਜਨਲ ਹੀ ਨਹੀਂ ਚੱਲ ਰਹੇ। ਤੁਸੀਂ ਇੰਨੇ ਇੰਨੀਆਂ ਪ੍ਰਮੋਸ਼ਨਾਂ ਕਰਾ ਰਹੇ ਹੋ, ਵੱਡੇ ਪੱਧਰ ਤੇ ਲੋਕਾਂ ਤੋਂ ਰੀਲਾਂ ਪਵਾ ਰਹੇ ਹੋ, ਪੰਜ ਪੰਜ ਹਜ਼ਾਰ ਰੁਪਇਆ ਦੇ ਕੇ ਵੱਡੇ ਪੱਧਰ ਤੇ ਗੀਤ ਤੇ ਪੋਸਟ ਲਾ ਰਹੇ ਹੋ ਵੀ ਸਾਡਾ ਗੀਤ ਲੰਮਾ ਚੱਲਿਆ ਨਾ, ਬੜੇ ਇਕੱਠੇ ਰਲ ਰਲ ਕੇ ਪ੍ਰਮੋਸ਼ਨਾਂ ਕਰਦੇ ਹੋ। ਇਹਦਾ ਕੋਈ ਪ੍ਰਮੋਸ਼ਨ ਨਹੀਂ, ਕਦੇ ਕਿਸੇ ਨੂੰ ਨਹੀਂ ਕਿਹਾ ਵੀ ਪ੍ਰਮੋਸ਼ਨ ਕਰ ਦੋ ਨਾ, ਆਪਦੇ ਪੇਜ ਤੇ ਪੈਂਦਾ, ਜਿਹਦਾ ਦਿਲ ਕਰਦਾ ਆਪੀ ਗੀਤ ਨੂੰ ਸ਼ੇਅਰ ਕਰਦਾ। ਏਦੂ ਉੱਤੇ ਫਿਰ ਸਿੱਧੂ ਕੀ ਹੋ ਸਕਦਾ? ਸਿੱਧੂ ਤਾਂ ਇਹੀ ਖੌਫ ਸਭ ਤੋਂ ਵੱਡਾ ਨਾ। ਏ ਆਈ ਨਾਲ ਤੁਸੀਂ ਕਹਿੰਦੇ ਹੋ ਕਮੈਂਟਾਂ 'ਚ ਵੀ ਏ ਆਈ ਨਾਲ ਬਣਾਤਾ, ਉਹ ਯਾਰ ਏ ਆਈ ਵਾਲੇ ਚੱਲੀ ਜਾਂਦਾ, ਤੁਹਾਡਾ ਓਰੀਜਨਲ ਕਿੱਥੇ ਨੇ ਉਹ ਦੱਸੋ।
ਹੂੰ, ਗੱਲ ਥੋੜੀ ਸਹੀ ਹੈ ਵੈਸੇ ਇਹ। ਵੈਸੇ ਮਾਤਾ ਹੋਰਾਂ ਨਾਲ ਮੇਰੀ ਗੱਲ ਹੋਈ ਸੀ, ਮੈਨੂੰ ਕਹਿੰਦੇ ਬਹੁਤ ਗੀਤ ਪਏ ਨੇ, ਬਹੁਤ ਬਹੁਤ ਗੀਤ ਪਏ ਨੇ।
ਬਹੁਤ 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 ਗੀਤ ਪਏ ਆ, ਹੌਲੀ ਹੌਲੀ ਆਉਂਦੀ ਰਹਿਣਗੇ
ਹਾਂ, ਜੇ ਮੈਨੂੰ ਐਂ ਤੀ ਮਹਾ ਪਤਾ ਨਹੀਂ ਕਿਤੇ ਵੀ ਗੀਤ ਸ਼ਾਇਦ ਐ ਤਾਂ ਮੈਨੂੰ ਪਤਾ ਵੀ ਚਾਲੀ ਪੰਤਾਲੀ ਗੀਤ ਨੇ, ਪਰ ਮਾਤਾ ਕਹਿੰਦੀ ਹੋਰ ਵੀ ਬਹੁਤ ਪਏ ਨੇ ਗੀਤ।
ਬਾਈ ਜੀ। ਏ ਆਈ ਨਾਲ ਦਾ ਲੱਖ ਬਣਾ ਦੇ, ਕਿਤੇ ਨਾ ਕਿਤੇ ਕੱਚ ਰਹਿੰਦੀ ਆ।
ਏ ਆਈ ਤਾਂ ਮਾਤਾ ਕਹਿੰਦੀ ਕਦੋਂ ਬਣਾਵਾਂਗੇ ਫਿਰ ਦੱਸ ਕੇ ਬਣਾਵਾਂਗੇ, ਵੀ ਹੁਣ ਸਾਡੇ ਕੋਲੇ ਗੀਤ ਭਾਈ ਖਤਮ ਹੋ ਗਏ, ਹੁਣ ਅਸੀਂ ਏ ਆਈ ਨਾਲ ਬਣਾਵਾਂਗੇ। ਜੇ ਕਦੋਂ ਅਸੀਂ ਜੇ ਬਣਾਉਣੇ ਪਏ ਜ਼ਿੰਦਗੀ ਤਾਂ, ਵੈਸੇ ਤਾਂ ਜ਼ਰੂਰਤ ਪੈਣੀ ਨਹੀਂ, ਜੇ ਪਈ ਤਾਂ ਦੱਸ ਕੇ ਬਣਾਵਾਂਗੇ, ਝੂਠ ਕਿਉਂ ਬੋਲਾਂਗੇ ਲੋਕਾਂ ਨੂੰ।
ਫਿਰ ਮੈਂ ਉਹ ਫਿਰ ਮੈਂ ਤੁਹਾਨੂੰ ਮੈਂ ਤੁਹਾਨੂੰ ਉਹੀ ਗੱਲ ਕਹਿਣਾ ਨਾ, ਗੱਲ ਉੱਥੇ ਹੀ ਆ ਗਈ ਨਾ ਮੁੜ ਕੇ।
ਹਾਂ
ਉਹ ਕਮੈਂਟ ਕਰਨ ਵਾਲਾ ਕਿਹੜਾ ਕਿਸੇ ਨੇ ਮੂੰਹ ਫੜ ਲੈਣਾ ਵੀ ਇਹ ਇਹਨਾਂ ਬਣਾ ਦੇ ਜੀ।
ਹੂੰ
ਜੇ ਤੁਸੀਂ ਇਹ ਇਹਨਾਂ ਮੰਨਦੇ ਹੋ ਫਿਰ ਬਰੋਬਰ ਚਲਾਓ, ਏ ਆਈ ਵਾਲੇ ਚੱਲੀ ਜਾਂਦੇ ਆ, ਇਹੀ ਤਾਂ ਫਿਰ ਖੌਫ ਸੀ।
ਬਿਲਕੁਲ। ਅੱਛਾ, ਮੈਂ ਨਾ ਬਿੱਲੇ ਕਮੈਂਟ ਪੜ੍ਹ ਰਿਹਾ ਸੀ ਸਿੱਧੂ ਬਾਈ ਦੇ ਚੈਨਲ ਦੇ ਥੱਲੇ, ਹੋਰ ਕਮੈਂਟ ਆਏ ਨੇ ਲੋਕਾਂ ਦੇ, ਕਈਆਂ ਨੇ ਬਾਪੂ ਬਲਕੌਰ ਸਿੰਘ ਦਾ ਬਹੁਤ ਧੰਨਵਾਦ ਕਰਿਆ, ਕਹਿੰਦੇ ਵੀ ਬਲਕੌਰ ਸਿੰਘ ਤੇਰਾ ਧੰਨਵਾਦ, ਸਾਡੇ ਬਾਈ ਦੀ ਆਵਾਜ਼ ਤਾਂ ਸਾਨੂੰ ਫੇਰ ਸੁਣਾਈ ਦੁਬਾਰਾ, ਹੈ ਨਾ। ਦੇਖ ਲੋਕਾਂ ਦਾ ਇੰਨਾ ਪਿਆਰ ਆ, ਉਸੇ ਦੇ ਬਾਪ ਨੂੰ ਕਹਿ ਰਹੇ ਨੇ ਵੀ ਤੈਂ ਆਪਦੇ ਪੁੱਤ ਦੀ ਜਿਹੜੀ ਆਵਾਜ਼ ਆ ਸਾਨੂੰ ਸੁਣਾਈ, ਤੇਰਾ ਧੰਨਵਾਦ।
ਤੇ ਮੈਂ ਤੁਹਾਨੂੰ ਦੱਸਦਾ ਗੱਲ ਇੱਕ ਨਾ, ਹੁਣ ਆਪਾਂ ਗੀਤ ਚੱਲਦੇ ਆ ਨਾ ਯਾਰ, ਦੁਬਾਰੇ ਗੀਤ ਸੁਣਦਾ ਇਹ ਲੱਗਦੀ ਨਹੀਂ ਵੀ ਬੰਦਾ ਦੂਰ ਭੱਗ ਗਿਆ, ਉਹ ਆਵਾਜ਼ ਕੰਨਾਂ 'ਚ ਵੱਜਦੀ ਆ ਜਦੋਂ ਨਵਾਂ ਚੀਜ਼ ਸੁਣਨ ਨੂੰ ਮਿਲਦੀ ਆ, ਉਹ ਫਿਰ ਉਹੀ ਤਾਂ ਗੱਲ ਆ ਨਾ।
ਹੂੰ ਹਾਂ ਬਿਲਕੁਲ।
ਇੱਥੋਂ ਹੀ ਤਾਂ ਆਹੀ ਤਾਂ ਡਰ ਸੀ ਨਾ ਇੰਡਸਟਰੀ ਸਾਰੀ 'ਚ।
ਅੱਛਾ, ਇੱਕ ਗੱਲ ਦੱਸ ਤੂੰ ਮੈਨੂੰ ਬਿੱਲੇ, ਤੈਨੂੰ ਤਾਂ ਆਪਣੇ ਪਿੰਡਾਂ ਤੇ ਚੱਲਦੀ ਆ ਅੰਬੋ ਵਾਲਾ, ਤੁਸੀਂ ਵਰਤਦੇ ਹੋ ਸ਼ਬਦ ਅੰਬੋ ਚੱਲਦਾ ਜੀ ਵੀ?
ਵਾਧੂ ਅੰਬੋ ਬਹੁਤ ਹੁਣ ਥੋੜਾ ਜਿਹਾ ਮਾਤਾ ਜੀ ਬੇਬੇ ਜੀ ਕਹਿਣ ਲੱਗ ਗਏ, ਕਿਉਂਕਿ ਉਹ ਹੋ ਗਿਆ ਨਾ ਮਾਡਲਿੰਗ ਹੋ ਮਾਡਲ ਹੋ ਗਿਆ ਥੋੜਾ ਜ਼ਮਾਨਾ ਨਾ, ਐਡਵਾਂਸ ਹੋ ਗਿਆ।
ਹਾਂ, ਮਾਡਰਨ ਹੋ ਗਏ, ਮਾਡਰਨ ਹੋ ਗਏ। ਹਾਂ ਹਾਂ ਹਾਂ
ਪਹਿਲਾਂ ਹੁਣ ਚਾਲੀ ਸਾਲ ਦੀ ਉਮਰ ਹੋ ਗਈ, ਪਹਿਲਾਂ ਅੰਬੋ ਹੀ ਕਹਿੰਦੇ, ਅੰਬੋ ਅੰਬੋ ਆ ਜੀ ਲੈਣਾ ਸੀ, ਅੰਬੋ ਹੀ ਕਹਿੰਦੇ ਸੀ।
ਹਾਂ ਹਾਂ
ਇਹ ਅੰਬੋ ਆਪਣੇ ਏਰੀਏ 'ਚ ਤਾਂ ਅੰਬੋ ਦੇਖਿਓ ਜਿਹੜਾ ਮਾਲਵੇ ਦਾ ਪਿਓਰ ਗਾੜਾ ਆ ਗਿਆ ਨਾ, ਮਾਨਸਾ ਬਠਿੰਡਾ ਆ ਗਿਆ ਨਾ, ਇੱਥੇ ਅੰਬੋ ਚੱਲਦਾ।
ਹੂੰ ਹੂੰ
ਹੁਣ ਵਿੱਚ ਹੁਣ ਚੰਡੀਗੜ੍ਹ ਕੰਨੀ ਕਹਦੇ ਕਿਹਨੂੰ ਅੰਬੋ ਦਾ ਪਤਾ ਵੀ ਅੰਬੋ ਕੀ ਆ।
ਯਾਰ ਅਸਲ 'ਚ ਨਾ ਸਾਡੇ ਸੁਨਾਮ ਤਾਂ ਵੈਸੇ ਘੱਟ ਲੋਕਾਂ ਨੂੰ ਮੇਰੇ ਪਤਾ ਹੋਊਗਾ, ਲੋਕਾਂ ਨੂੰ ਕਰਕੇ ਅਗਲਾ ਕਿਤੇ ਕੋਈ ਗੁੱਸਾ ਕਰ ਜੇ, ਪਰ ਮੈਂ ਜਿੱਥੋਂ ਤੱਕ ਮੈਨੂੰ ਹੋਵੇ ਮੈਂ ਸੁਣਿਆ ਨਹੀਂ ਹੈਗਾ ਕਿਸੇ ਨੂੰ ਕਹਿੰਦਾ। ਮੈਂ ਨਾ ਮੇਰੇ ਨਾਨਕੇ ਨਾ ਉੱਥੇ ਮੇਰੇ ਯਾਦ ਆਉਂਦਾ ਛੋਟੇ ਹੁੰਦੇ ਉੱਥੇ ਕਿਹਾ ਕਰਦੇ ਲਵੇ ਮੇਰੇ ਨਾਨਕੇ ਦੇ ਲਵੇ ਘਰ ਤੀ, ਉਹ ਕਿਹਾ ਕਰਦੇ ਅੰਬੋ।
ਨਹੀਂ ਅਸੀਂ ਬਹੁਤ ਗਿਆ,
ਉਹ ਮੈਂ ਕਈ ਵਾਰੀ ਵੈਸੇ ਯਾਦ ਕਰਦਾ ਹੁੰਦਾ ਵੀ ਯਾਰ ਅੰਬੋ ਕਹਿੰਦੇ ਹੁੰਦੇ ਤੇ ਹਨਾ, ਉਹ ਗਾਣੇ 'ਚ ਬਾਈ ਨੇ ਨਾਂ ਲੈਤਾ। ਇਹੀ ਜਿਹੀਆਂ ਪੁਰਾਣੀਆਂ ਚੀਜ਼ਾਂ ਯਾਰ ਕਿਹੜੀਆਂ ਸੁਣੀਆਂ ਨਹੀਂ ਹੈ ਨਾ ਕਿਸੇ ਨੇ।
ਮੈਂ ਪੋਤਾ ਪੋਤਾ ਅੰਬੋ ਜਸਵੰਤ ਕੌਰ ਦਾ ਅੰਬੋ ਸਾਡੇ ਹੱਜ ਹਜੇ ਵੀ ਕਹਿੰਦੇ ਪਿੰਡ 'ਚ ਹੈਗੇ ਆ ਬੰਦੇ ਕਹਿੰਦੇ ਅੰਬੋ।
ਹਾਂ, ਬਾਈ ਦੀ ਦਾਦੀ ਦਾ ਨਾਂ ਸੀ ਹੈ ਨਾ ਜਸਵੰਤ ਕੌਰ। ਹਾਂ
ਹਾਂ ਅੰਬੋ ਅੰਬੋ ਕਹਿੰਦੇ ਵੀ ਉਹਨੂੰ ਬਣ ਗਿਆ ਜਿਹੜਾ ਵੱਡੇ ਚ ਆ ਜਾਂਦਾ ਨਾ, ਵੀ ਥੋੜਾ ਜਿਹਾ ਮੰਨ ਕੇ ਚੱਲ ਵੀ ਪੀੜ੍ਹੀਆਂ ਦਾ ਫਰਕ ਪੈ ਜਾਂਦਾ ਨਾ, ਤੇ ਉਹ ਜਿਹੜੀ ਸਭ ਤੋਂ ਵੱਡੇ ਹੁੰਦੇ ਆ ਥਾਂ ਤੇ ਉਹਨੂੰ ਅੰਬੋ ਕਹਿੰਦੇ ਲੋਕ।
ਹਾਂ
ਦਾਦੀ ਨੂੰ ਵੀ ਅੰਬੋ ਕਹਿੰਦੇ ਆ ਪਿੰਡ ਦੇ ਵਿੱਚ। ਅੰਬੋ ਪਤਾ ਕਿਉਂ ਕਹਿੰਦੇ ਹੁੰਦੇ ਸੀ?
ਹਾਂ।
ਅੰਬੋ ਕਹਿਣ ਦਾ ਮਕਸਦ ਕੀ ਸੀ?
ਹਾਂ।
ਹੁਣ ਜਿਵੇਂ ਮੰਨ ਕੇ ਚੱਲ ਸਾਡੇ ਬੜੇ ਬਾਬੇ ਲੱਗਦੇ ਆ ਪਿੰਡ 'ਚ ਨਾ, ਹੁਣ ਉਹਨਾਂ ਮੰਨ ਕੇ ਚੱਲ ਵੀ ਸਾਡੀ ਉਮਰ ਦੇ ਸਾਡੇ ਬਾਬੇ ਲੱਗਦੇ ਆ, ਉਹਦੀ ਮਾਂ ਨੂੰ ਹੁਣ ਜਾ ਕੇ ਅਸੀਂ ਦਾਦੀ ਦਾ ਕਹਿ ਨਹੀਂ ਸਕਦੇ, ਅੰਬੋ ਹੀ ਕਹਾਂਗੇ।
ਹਾਂ। ਹੂੰ ਹੂੰ
ਦਾਦੀ ਨੂੰ ਵੀ ਅੰਬੋ ਕਹਿ ਸਕਦੇ ਸੀ, ਪੁਰਾਣਾ ਸ਼ਬਦ ਸੀਗਾ, ਪਰ ਅੰਬੋ ਅੱਜ ਬੜੇ ਜਿਹੜੀਆਂ ਪੁਰਾਣੀਆਂ ਬੁੜੀਆਂ ਉਹਨਾਂ ਨੂੰ ਅੰਬੋ ਬਹੁਤ ਕਹਿੰਦੇ ਅੱਜ।
ਹੂੰ ਕਿੱਡਾ ਪੁਰਾਣਾ ਸ਼ਬਦ ਚੱਕਿਆ ਯਾਰ ਬੰਦੇ ਨੇ।
ਪਰ ਆਹੀ ਤਾਂ ਚੀਜ਼ ਆ, ਸਰਚ ਮਾਰ ਲਾ ਤੇ ਪੇਜਾਂ ਤੇ ਆ ਪਾਈਆਂ ਪਈਆਂ ਆ, ਕਿਸੇ ਨੇ ਵੱਡੇ ਮੱਕੜ ਨਹੀਂ ਪਾਈ ਪਈ ਉਹਨਾਂ ਦਾ।
ਹਾਂ
ਅੰਬੋ ਕੀ ਆ? ਅੰਬੋ ਅੰਬੋ ਕੌਣ ਕੌਣ ਜਾਣਦੇ ਆ?
ਹਾਂ,
ਹੁਣ ਅੰਬੋ ਦਾ ਆਪਾਂ ਨੂੰ ਤਾਂ ਪਤਾ ਹੀ ਹੈ ਵੀ ਅੰਬੋ ਕੀ ਆ, ਜਿਨ੍ਹਾਂ ਨੂੰ ਨਹੀਂ ਪਤਾ, ਕਿਉਂਕਿ ਸਾਡੇ ਏਰੀਏ ਦੇ ਵਿੱਚ ਥੋੜਾ ਜਿਹਾ ਨਾ, ਚੱਲ ਇਹ ਨਹੀਂ ਮਾਨਸਾ ਬਠਿੰਡੇ ਦੇ ਵਿੱਚ ਸਾਡਾ ਵੀਹ ਕਿਲੋਮੀਟਰ ਦਾ ਫਾਸਲਾ, ਬੋਲੀ ਦਾ ਨਹੀਂ ਫਰਕ, ਮੂਸੇ ਨੂੰ ਸਾਡੀ ਬੋਲੀ ਦਾ ਜਮਾਂ ਫਰਕ ਨਹੀਂ ਹੈਗਾ।
ਅੰਬੋ ਕੀ ਆ, ਸਹੀ ਗੱਲ। ਹੂੰ ਹੂੰ ਹੂੰ
ਠੀਕ ਆ, ਜਿਵੇਂ ਤੂੰ ਆ ਗਿਆ, ਮੈਂ ਕਿਹਾ ਝੁੱਟੀ ਲਾ ਲਾ, ਉੱਥੇ ਤੂੰ ਕਹਿੰਦਾ ਸਾਡੇ ਝੁੱਟ ਕਹਿੰਦੇ ਆ, ਝੱਟ ਕਹਿੰਦੇ ਆ ਤੁਹਾਡੇ, ਸਾਡੇ ਕਹਿੰਦੇ ਝੁੱਟੀ ਲਾ ਲਈਏ ਮਾੜੀ ਯਾਰ ਫੇਰ ਪਾਣੀ ਪੀਂਦੇ ਆ, ਸਾਡੇ ਝੁੱਟੀ ਕਹਿੰਦੇ ਆ ਨਾ।
ਝੱਟ ਝੱਟ ਲਾ ਲਾ, ਤੁਸੀਂ ਝੁੱਟੀ ਕਹਿੰਦੇ ਹਾਂ।
ਵੀ ਉਸ ਤਰ੍ਹਾਂ ਏਰੀਏ ਦਾ ਫਰਕ ਹੁੰਦਾ ਕਿਤੇ ਮਾਤਾ ਜੀ, ਹੁਣ ਹੁਣ ਥੋੜਾ ਜਿਹਾ ਮਾਡਲ ਹੋ ਗਿਆ ਜ਼ਮਾਨਾ, ਮਾਤਾ ਜੀ ਬੇਬੇ ਜੀ ਨਾ, ਕਿਉਂਕਿ ਜਦੋਂ ਪਰ ਇੱਕ ਗੱਲ ਕਰਨਾ, ਜਦੋਂ ਅੰਬੋ ਕਹਿੰਦੇ ਸੀ ਨਾ ਉਦੋਂ ਕਦਰਾਂ ਬੜੀਆਂ ਸੀ, ਉਦੋਂ ਜਿੱਦਾਂ ਬੜੀਆਂ ਸੀ ਚੰਗਾ ਸੋਚਦੇ ਸੀ, ਪਰ ਜਦੋਂ ਹੁਣ ਮਾਤਾ ਜੀ ਬੀਬੀ ਜੀ ਕਹਿੰਦੇ ਆ, ਹੁਣ ਕਦਰਾਂ ਘਟ ਗਈਆਂ।
ਬਹੁਤ ਸ਼ਬਦ ਨੇ ਪੰਜਾਬੀ ਦੇ ਜਿਹੜੇ ਭੁੱਲੇ ਬੈਠੇ ਆ। ਹੂੰ ਹੂੰ ਤੁਸੀਂ ਆਪਦੀ ਕਿਵੇਂ ਸ਼ਹਿਰਾਂ 'ਚ ਮੰਮੀ ਕਹਿੰਦੇ ਨੇ, ਤੁਸੀਂ ਬੀਬੀ ਕਹਿੰਦੇ ਹੋ ਕਿ ਮੰਮੀ ਕਹਿੰਦੇ ਹੋ ਬਾਈ?
ਮਾਂ
ਮਾਂ ਕਹਿੰਦੇ ਅਸੀਂ ਕਿਵੇਂ ਅਸੀਂ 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 ਬੀਬੀ ਕਹਿ ਦਿੰਦੇ ਆ, ਲੋਕ ਮੰਮੀ ਕਹਿੰਦੇ ਨੇ, ਮੰਮੀ ਸਾਨੂੰ ਆਊਟ ਜਿਹਾ ਲੱਗਦਾ।
ਹੁਣ ਤਾਂ ਮੰਮੀ ਕਹਿੰਦੇ ਸ਼ਰਮ ਆਉਂਦੀ ਆ, ਹੁਣ ਮੰਮਾ ਮੰਮੀ ਨਹੀਂ, ਹੁਣ ਮੰਮਾ, ਹੁਣ ਚੱਲਦਾ ਮੰਮਾ।
ਹਾਂ, ਇਹ ਚੱਲ ਸ਼ਾਰਟ ਚੱਲਣ ਲੱਗ ਗਿਆ ਕੰਮ।
ਹੁਣ ਆਪਾਂ ਵੀ ਕਹਿੰਦੇ ਨੇ ਜਵਾਕਾਂ ਨੂੰ ਤੁਹਾਡੀ ਮੰਮਾ ਕਿੱਥੇ ਆ, ਜਾਂ ਤੁਹਾਡੀ, ਮੈਂ ਅਸਲ 'ਚ ਮਾਂ ਹੀ ਕਹਿੰਦੇ ਮਾਂ, ਮਾਂ ਨੂੰ ਵੀ ਮਾਂ ਹੀ ਕਹਿੰਦੇ ਆ, ਉਹ ਤਾਂ ਕੰਮ ਮਾਂ ਕਹਿਣੀ ਕਹਿਣਾ ਗਾ।
ਹੂੰ ਹੂੰ ਬਿਲਕੁਲ ਸਹੀ ਗੱਲ ਆ।
ਨਾਨੀ ਨੂੰ ਵੀ ਬੇਬੇ ਕਹਿੰਦੇ ਆ ਅਸੀਂ, ਨਾਨੀ ਨਹੀਂ ਕਿਹਾ ਕਦੇ, ਬੇਬੇ, ਹੁਣ ਵੀ ਬੇਬੇ ਕਹਿੰਦੇ ਆ।
ਹਾਂ ਹਾਂ ਹਾਂ, ਬੇਬੇ ਕਹਿੰਦੇ ਨਾਨੀ, ਅਸੀਂ ਬੇਬੇ ਕਹਿੰਦੇ ਨਾਨੀ ਨੂੰ।
ਹੈ ਠੀਕ ਆ, ਉਹੀ ਚੱਕਰ ਆ ਇਹ ਵਿੱਚ ਨਾਨੀ ਜੀ, ਡੈਡੀ ਜੀ, ਦਾਦੀ ਜੀ।
ਹਾਂ ਹਾਂ
ਹੁਣ ਸਾਡੇ ਜਵਾਕ ਆ ਦਾ ਵਿੱਚ ਤਾਂ ਬੀਬੀ ਕਹਿੰਦੇ ਆ ਮਾਤਾ ਨੂੰ ਮੇਰੀ ਨੂੰ ਬੀਬੀ ਕਹਿੰਦੇ ਆ, ਵਿੱਚ ਦਾਦੀ ਵੀ ਕਹਿੰਦੀ ਆ ਕਿ ਸਾਡੀ ਛੋਟੀ ਆ ਦਾਦੀ।
ਹਾਂ,
ਉਹ ਨਹੀਂ ਚੰਗਾ ਲੱਗਦਾ ਯਾਰ ਬੀਬੀ ਕਹਿਣਾ, ਇਹ ਚੰਗਾ ਲੱਗਦਾ, ਦਾਦੀ ਨੂੰ ਬੇਬੇ ਕਹਿਣਾ ਚੰਗਾ ਲੱਗਦਾ
ਅੱਛਾ, ਚੰਗਾ ਲੱਗਦਾ ਬਿਲਕੁਲ। ਅੱਛਾ ਬਿੱਲੇ, ਤੂੰ ਠੰਡਾ ਜਿਹਾ ਕਿਉਂ ਚੱਲਦਾ ਹੁਣ ਸੋਸ਼ਲ ਮੀਡੀਆ ਦੇ ਉੱਪਰ, ਕਿ ਕਰਦਾ ਕੰਮ ਕਰ
ਨਾ। ਸੋਸ਼ਲ ਮੀਡੀਆ ਤੇ ਆਪਾਂ ਖੇਤੀ ਵਾਲੇ ਬੰਦੇ ਆ, ਖੇਤੀ ਦੀ ਵੀਡੀਓ ਪਾਈ ਨਾ, ਹੋਰ ਕਿਹੜੀਆਂ ਪਾਉਣੀਆਂ।
ਜਿਆਦੇ ਹੁਣ ਖੇਤੀ ਵਾਲਾ ਕਰਦਾ ਕੰਮ?
ਬਸ ਤੇਰੇ ਸਾਹਮਣੇ ਹੁਣ ਆਪਣੇ ਕਿਹੜਾ ਆਪ ਖੇਤੀ ਕਰਦੇ ਆ, ਵੀਹ ਕਿੱਲੇ ਦੇ ਆਪਣੇ ਨਾਲ ਕਿਹੜਾ ਬੰਦਾ ਕੋਈ ਕਣਕ ਰਮਾਈ ਜਾਂਦੇ, ਕੱਲ ਵੀ ਪਾਣੀ ਛੱਡਿਆ ਸੀ, ਹੁਣ ਵੀ ਤੇਰੇ ਸਾਹਮਣੇ ਖੇਤ ਬੈਠਾ, ਹੁਣ ਵੀ ਪਾਣੀ ਛੱਡਿਆ ਹੋਇਆ ਨਾ।
ਹੂੰ ਹੂੰ ਹੂੰ
ਤੂੰ ਇੰਟਰਵਿਊ ਕਰਕੇ ਇੱਧਰ ਕਹੀ ਚੱਕ ਕੇ ਵਗ ਜਾਂਗੇ, ਆਪਾਂ ਨੱਕਾ ਬਦਲਾ ਦਾਂਗੇ, ਛੱਡ ਲਿਆ ਪਾਣੀ ਬੰਦ ਕਰ ਲਿਆ, ਕੰਮ ਤੇ ਆ ਸਿੱਧੂ ਰਿਪੀਟ ਤੇ ਲਾ ਲਾਂਗੇ।
ਸਿੱਧੂ ਰਿਪੀਟ ਤੇ ਲਾ ਲੇਗਾ।
ਬਾਕੀ ਹੁਣ ਕੰਮ ਇੰਨੇ ਹੈ ਨਹੀਂ ਨਾ, ਕਰੀ ਜਾਂਦੇ ਆ, ਸਰੀਰ ਚੱਲਦਾ ਆਪਦਾ, ਨਹੀਂ ਖੜ ਜਾਣਾਗਾ
ਸਹੀ ਗੱਲ ਆ ਬਿੱਲੇ। ਜਾਂਦੇ ਜਾਂਦੇ ਆਪਾਂ ਗੱਲ ਕਰੀਏ, ਕਈ ਵਾਰੀ ਕਿਵੇਂ ਗਾਣਾ ਆ ਜਾਂਦਾ ਹੈ, ਹੋਰ ਹੋ ਜਾਣਾ ਭਾਵੁਕ ਜਿਹਾ ਯਾਰ, ਹਨਾ? ਕਿਵੇਂ ਮੈਂ ਵੀ ਕਈ ਵਾਰੀ ਹੋ ਜਾਂਦਾ ਵੀ ਯਾਰ ਗਲਤ ਹੋ ਗਿਆ ਜੇ ਬਾਈ ਵਿੱਚ ਆਉਂਦਾ,
ਯਾਰ। ਬਾਜਦਾ ਯਾਰ, ਇਹ ਗੱਲ ਕਿਹੜੀ ਹੋਊ ਹੁਣ ਵਿੱਚ ਤਾਂ ਫਿਰ ਵਿੱਚ ਉਹੀ ਗੱਲ ਕਮੈਂਟਾਂ ਨੇ ਕਹਿ ਦਿੰਦੇ, ਭਾਵਕ ਬੰਦਾ ਕਿਵੇਂ ਨਾ ਹੋਵੇ ਯਾਰ।
ਸੋਚਦੇ ਆ ਨਾ ਕਈ ਵਾਰ। ਹੂੰ
ਉਹ ਕਹਿੰਦਾ ਵੀ ਕਿੱਲਿਆਂ ਦੇ ਜੋੜ ਉੱਤੇ ਬੁੱਕਦਾ ਏ ਝੋਟਾ, ਉਹ ਯਾਰ ਇੱਕ ਕਿੱਲਾ ਸੀ ਹਨਾ, ਉਹ ਉਹ ਪਤਾਉਣ ਵਾਲਾ ਕਿੱਲਾ ਕਹਿ ਦੋ ਭਾਵਾਂ ਭਾਵਾਂ ਊਂ ਕਿੱਲਾ ਕਹਿ ਦੋ, ਉਹ ਕਿੱਲਾ ਸੀ ਯਾਰ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ, ਉਹਦਾ ਉਹ
ਉਹ ਕਿੱਲਾ ਜਦੋਂ ਪੱਟਿਆ ਜਾਂਦਾ ਨਾ,
ਉਹਦੇ ਹੁੰਦੇ ਕੋਈ ਟੈਨਸ਼ਨ ਨਹੀਂ ਸੀ।
ਜਦੋਂ ਕਿੱਲਾ ਪੱਟਿਆ ਜਾਂਦਾ ਨਾ, ਉਹ ਫਿਰ ਭੈਣ ਦਾ ਨਾ ਕਿਤੇ ਨਾ ਕਿਤੇ ਕਮੀ ਮਹਿਸੂਸ ਹੁੰਦੀ ਆ। ਉਹ ਪਿੱਛੇ ਮੇਰਾ ਰੌਲਾ ਹੋਇਆ, ਉਦੋਂ ਕਮੀ ਮਹਿਸੂਸ ਹੋਈ ਬਹੁਤ ਵੱਡੀ।
ਬਿਲਕੁਲ ਸਹੀ ਗੱਲ ਬਈ। ਵੀ ਜੇ ਸਿੱਧੂ ਹੁੰਦਾ।
ਗੱਲਾਂ ਕਲੀਅਰ ਹੋਣੀਆਂ ਸੀ
ਅੱਛਾ, ਕਦੋਂ ਤੇਰਾ ਉਰੇ ਲਵੇ ਤੇਰੇ ਗਵਾਂਢ ਚ ਹੋਇਆ?
ਜੇ। ਆਹੋ, ਨਹੀਂ ਨਹੀਂ ਕਮਾਂਡ 'ਚ ਨਹੀਂ, ਉੱਥੇ ਹੋਇਆ ਜਦੋਂ ਆਪਣਾ ਗੁਰਦਾਸਪੁਰ, ਜਦੋਂ ਇਲਜ਼ਾਮ ਲਾਇਆ ਲੋਕਾਂ ਨੇ।
ਅੱਛਾ, ਗੁਰਦਾਸਪੁਰ ਵਾਲਾ। ਅੱਛਾ, ਮੈਂ ਕਿਤੇ ਮੋੜ ਵਾਲਾ ਕਹਿਣਾ ਤੂੰ।
ਨਹੀਂ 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 ਨਹੀਂ, ਜਦੋਂ ਇਲਜ਼ਾਮ ਲਾਇਆ ਲੋਕਾਂ ਨੂੰ, ਗੱਲ ਕਲੀਅਰ ਹੋਣੀ ਸੀ।
ਅੱਛਾ, ਬਿਲਕੁਲ। ਉਹ ਹੋ ਗਿਆ ਸੀ ਬਿੱਲੇ ਮਸਲਾ ਕਲੀਅਰ ਉਹ?
ਮਸਲਾ ਉਹਨਾਂ ਨੇ ਦੋ ਤਿੰਨ ਵਾਰੀ ਆਖਿਆ ਸੀ ਅੱਜ ਆਉਂਦੇ, ਮੁੜ ਕੇ ਆਏ ਨਹੀਂ। ਅਸੀਂ ਆਉਂਦੇ ਅੱਜ ਆਉਂਦੇ ਅੱਜ ਆਉਂਦੇ ਆ, ਲੋਕਾਂ ਕੋਲੇ ਗਲਤੀ ਮੰਨਦੇ ਆ, ਤੋਂ ਗਲਤੀ ਹੋ ਗਈ।
ਹੂੰ ਹੂੰ ਕਿਵੇਂ ਲੋ ਪੱਧਰੀਆਂ ਪੁੱਧਰੀਆਂ ਹੋ ਗਈਆਂ ਜ਼ਮੀਨਾਂ ਫਿਰ ਉੱਥੇ?
ਨਹੀਂ, ਆਪਾਂ ਮੁੜ ਕੇ ਇੰਟਰਸਟ ਨਹੀਂ ਦਿੱਤਾ, ਛੱਡ ਨਹੀਂ ਦਿੱਤਾ।
ਪਤਾ ਨਹੀਂ, ਛੱਡਤਾ ਸਿਸਟਮ।
ਹੁਣ ਵੀ ਤਿੰਨ ਤਰੀਕ ਨੂੰ ਬਹੁਤ ਜ਼ੋਰ ਲਾ ਰਹੇ ਨੇ ਬੜੂ ਸਾਹਿਬ ਵਾਲੇ। ਉਹਨਾਂ ਨੇ ਘਰ ਬਣਾਇਆ, ਸੌ ਘਰ ਬਣਾਇਆ ਹੈਗਾ ਨਾ, ਉਹ ਲੋਕਾਂ ਨੂੰ ਵੰਡਣਾ ਵੀ ਤੁਸੀਂ ਆਓ ਗੁਰਦਾਸਪੁਰ ਚ, ਸਾਡੇ ਨਾਲ ਵੰਡਾਓ। ਵੇਖਦੇ ਆ, ਜੇ ਦਿਲ ਕਰੇ ਤਾਂ ਵਗ ਜਾਂਗੇ। ਮੈਂ ਤੈਨੂੰ ਇੱਕ ਤੈਨੂੰ ਮੈਂ ਗੱਲ ਦੱਸਦਾ ਇੱਕ, ਸੁਣ ਲੈ ਮੇਰੀ ਨਾ। ਕੋਈ ਬੰਦੇ ਸੀ ਇੱਧਰ ਨਾ, ਫਾਜ਼ਿਲਕਾ ਏਰੀਏ 'ਚ ਕੋਈ ਬੰਦੇ ਸੀਗੇ ਨਾ, ਉਹਨਾਂ ਕੋਲ ਚੱਲ ਅਸੀਂ ਗਏ ਕੋਈ ਨਾ, ਕੋਈ ਬੰਦੇ ਨੇ ਮੈਨੂੰ ਫੋਨ ਕਰਤਾ ਯਾਰ ਵੀ ਬੀ ਵੰਡਣਾ ਆਉਣਾ ਤੂੰ, ਮੈਨੂੰ ਸਾਨੂੰ ਲਿਸਟ ਦੇ ਪਿੰਡ ਦੀ ਹਨਾ।
ਹਾਂ ਹਾਂ।
ਮੈਂ ਉਹਨਾਂ ਤੋਂ ਮੰਗਾ ਕੇ ਲਿਸਟ ਦਿੱਤੀ ਉਹ ਬੰਦੇ ਨੂੰ।
ਹੂੰ
ਉਹ ਬੰਦੇ ਰਾਜਸਥਾਨ ਵਾਲੇ ਕਿਤੇ ਹੋਰ ਬੀ ਵੰਡ ਗਏ, ਉਹਨਾਂ ਕੋਲੇ ਗਏ ਨਹੀਂ।
ਹੂੰ ਹੂੰ
ਹੁਣ ਉਹ ਜਿਹੜਾ ਗੁਲਾਬਾ ਭੈਣੀ ਦਾ ਪਿੰਡ ਆ, ਉਹਨਾਂ ਦੇ ਇਲਜ਼ਾਮ ਲੈਂਦੇ ਕਿ ਤੁਸੀਂ ਬੀ ਖਾ ਕੇ, ਜਦੋਂ ਉਹਨਾਂ ਕੋਲੇ ਬੀ ਗਈ ਨਹੀਂ, ਹੋਰ ਪਾਸੇ ਵੰਡ ਕੇ। ਆਹ ਕੰਮ ਇੱਥੇ ਜਿਹੜਾ ਮੂਹਰੇ ਲੱਗੂ, ਜਿਹੜਾ ਕਿਸੇ ਦੀ ਭਲੀ ਕਰੂ, ਉਹ ਛਿੱਤਰ ਖਾਊ ਖਾਊ।
ਹੂੰ ਉਹ ਛਿੱਤਰ ਹੋਊ।
ਮੈਂ ਆਪਾਂ ਬਹੁਤ ਪਿੱਛੇ ਹਟ ਗਏ ਚੀਜ਼ਾਂ ਤੋਂ, ਹੋਰ ਵੀ ਹਟਣਗੇ। ਹੁਣ ਉਹ ਕੁੜੀ ਆ ਜਾ, ਉਹ ਜਿਹਨੇ ਆਖਿਆ ਮੇਰੀ ਬਾਂਹ ਛੱਡ, ਚੰਡੀਗੜ੍ਹ ਪੁਲਿਸ ਨੂੰ ਆਖਿਆ ਸੀ।
ਹੂੰ ਹੂੰ
ਐਮਐਲਏ ਨਹੀਂ ਬੋਲਦਾ ਆਪਣੇ ਏਰੀਆ ਜਾ ਕੇ ਚੰਡੀਗੜ੍ਹ ਚ ਪੁਲਿਸ ਮੂਹਰੇ।
ਹੂੰ
ਉਹ ਕੁੜੀ ਨੇ ਦਿਲ ਤਾਂ ਕੱਢਿਆ, ਚਲ ਉਹਨੇ ਇਹ ਗੱਲ ਕਹਿਤੀ ਵੀ ਮੈਂ ਖੜਾ ਹੋਣਾ ਵੋਟਾਂ 'ਚ, ਮੈਂ ਹੋਣਾ, ਚਲੋ ਕਹਿਤੀ, ਕੋਈ ਗੱਲ ਨਹੀਂ। ਹੁਣ ਉਹਦਾ ਇੰਨਾ ਕੰਟਰੋਲ ਕਰ ਰਹੇ ਜਿੰਨਾ ਵੀ ਕਹਦੇ ਯਾਰ,
ਪਹਿਲਾਂ ਉਹਨੂੰ ਵਿਚਾਰੀ ਨੂੰ ਦੇਖ ਲੈ ਹਨਾ, ਅਸਮਾਨ ਤੇ ਚੜਾਤਾ।
ਵੀ ਇੱਕਦਮ ਤਾਂ ਲਿਜਾ ਕੇ, ਇੱਕਦਮ ਤਾਂ ਲਿਜਾ ਕੇ ਥੱਲੇ ਬਈ ਟਰੋਲ ਕਿਉਂ ਕਰਦੇ ਆ ਯਾਰ? ਉਹ ਲੋਕਾਂ ਦੀਆਂ ਇੱਕ ਵੀਡੀਓ ਆ, ਟਰੋਲ ਕਰਕੇ ਲੋਕਾਂ ਦਾ ਚਾਰ ਵਿਊ ਆ ਗਏ ਯਾਰ।
ਉਦੋਂ ਮੁੜ ਕੇ ਦੇਖੋ ਦੇਖ ਚੱਲ ਪੈਂਦੇ ਨੇ, ਇੱਕ ਨੇ ਮਾੜਾ ਕਹਿਤਾ ਉਹਦੀ ਵੀਡੀਓ ਚੱਲ ਗਈ, ਪਰ ਸਾਰੇ ਚੱਲ ਪੈਂਦੇ ਨੇ।
ਉਹ ਤੇ ਪੁੱਛੋ, ਮੈਂ ਮੈਂ ਤੈਨੂੰ ਗੱਲ ਕਹਿਣਾ ਵੀ ਉਹ ਭਾਵੇਂ ਰੀਲ ਪਾ ਦੀ ਇਹ, ਉਹ ਕੁੜੀ ਨੂੰ ਪੁੱਛੇ ਤੇ ਦਿਲ ਤੇ ਕੀ ਬੀਤੂ।
ਹੂੰ
ਚੱਲ ਜਵਾਕੜੀ ਸੀ ਛੋਟੀ ਉਮਰ ਦੀ, ਉਹਨੇ ਕਹਿਤਾ ਯਾਰ, ਉਹਨੂੰ ਕਿੰਨਾ ਬੰਦਿਆਂ ਨੇ ਟੌਰਚਰ ਕੀਤਾ ਯਾਰ।
ਹਾਂ, ਕਹਿਤਾ।
ਮੈਂ ਇੱਕ ਗੱਲ ਕਹਿਣਾ ਯਾਰ, ਬੋਲੀ ਤਾਂ ਹੈ ਨਾ ਉਹ, ਦਮ ਤਾਂ ਸੀ ਨਾ। ਛੋਟੇ ਜਣਾ ਕੋਈ ਯੂਨੀਵਰਸਿਟੀ ਚ ਵੜ ਗਿਆ ਉਹਦੇ, ਭਾਵੇਂ ਜੋ ਮਰਜ਼ੀ ਆ ਯਾਰ, ਆਪਾਂ ਨਹੀਂ ਉਹ ਆਪਣੀ ਤਾਂ ਧੀ, ਆਪਾਂ ਨਹੀਂ ਉਹਦੇ ਬਾਰੇ ਜਾਣਦੇ, ਪਰ ਬੋਲੀ ਤਾਂ ਹੈ ਨਾ ਉਹ, ਬੋਲਣ ਦਾ ਦਮ ਤਾਂ ਰੱਖਿਆ।
ਹੂੰ ਬਿਲਕੁਲ ਸਹੀ ਗੱਲ ਆ।
ਮੈਂ ਸੋਚਿਆ ਸੀ ਮੈਂ ਵੀਡੀਓ ਪਾਵਾਂ ਇਹ, ਪਰ ਅੱਜ ਪਾਈ ਨਹੀਂ।
ਦਮ ਤਾਂ ਰੱਖਿਆ।
ਅੱਜ ਮੈਂ ਤੇਰੇ ਮੂਹਰੇ ਗੱਲ ਦਿਲ 'ਚ ਸੀ ਮੇਰੇ, ਫਿਰ ਉਹੀ ਗੱਲ, ਤੂੰ ਠੰਡਾ ਚੱਲਦਾ ਵੀ ਯਾਰ ਚੁੱਪ ਰਹਿ ਯਾਰ, ਕੀ ਲੈਣਾ ਯਾਰ।
ਹੂੰ ਹੂੰ ਬੋਲਿਆ ਜਾਂਦਾ ਫਿਰ ਕੁਝ ਕਈ ਵਾਰੀ।
ਅੱਜ ਗੱਲ ਨਿਕਲ ਗਈ। ਬੋ ਹਾਂ, ਉਹਦਾ ਮੋਢਾ ਛੱਡ ਨਹੀਂ, ਹਿਸਾਬ ਲੈ ਲੇਗਾ। ਕਹਿਣਾ ਬਹੁਤ ਵੱਡੀ ਗੱਲ ਆ ਪੁਲਿਸ ਵਾਲੇ ਨੂੰ, ਉਹ ਵੀ ਚੰਡੀਗੜ੍ਹ ਪੁਲਿਸ ਨੂੰ।
ਪੁਲਿਸ ਦਲਜੀਤ ਨੇ ਵੀ ਤਾਰੀਫ ਕਰੀ ਸੀ।
ਤੇ ਪਰ ਆਪਣੇ ਲੋਕਾਂ ਨੇ ਉਹਨੂੰ ਜ਼ੀਰੋ ਕਰਤਾ।
ਹੂੰ
ਆਪਣੇ ਤਾਂ ਜਿਹੜਾ ਬੋਲਦਾ ਯਾਰ, ਆਪਣਾ ਕੁਝ ਕਰਨ ਨੂੰ ਫਿਰਦਾ, ਜਾਂ ਤਾਂ ਪੈਸੇ ਖਾਂਦਾ।
ਹੂੰ
ਜਾਂ ਇਹ ਫੇਮ ਮਾਰਾ ਫਿਰਦਾ, ਇੱਥੇ ਤਾਂ ਗੱਲ ਹੀ ਭੈਣ ਦੀ ਨਹੀਂ ਇਹ ਆ ਵੀ ਤੁਸੀਂ ਮੂਹਰੇ ਆ ਜਾਓ।
ਅੱਛਾ, ਹੋਰ ਵੀ ਲੈ ਗੱਲ।
ਮੈਂ ਤੈਨੂੰ ਇੱਕ ਹੋਰ ਸੁਣ ਮੇਰੀ ਗੱਲ, ਪਰਸੋਂ ਚੌਥੇ ਚੌਥੇ ਪੰਜਵੇਂ ਦੀ ਗੱਲ ਹੈ, ਇੱਕ ਬੰਦਾ ਸੀ ਬਠਿੰਡੇ ਦਾ, ਰੋਜ਼ ਮੈਨੂੰ ਨਾ ਮੈਸੇਜਾਂ ਗਲਤ ਬੋਲਿਆ ਕਰੇ, ਮੈਂ ਵੀਡੀਓ ਪਾਤੀ ਚੱਕ ਕੇ, ਮੈਂ ਕਿਹਾ ਭਾਈ ਪਿੰਡ ਆ।
ਹਾਂ। ਹੂੰ
ਮੁੜ ਕੇ ਉਹਨਾਂ ਨੇ ਮੈਨੂੰ ਇੱਕ ਦੋ ਗਾਲਾਂ ਵੀ ਕੱਢੀਆਂ, ਮੇਰੇ ਕੋਲ ਰਿਕਾਰਡਿੰਗ ਪਈਆਂ ਫੋਨ 'ਚ ਨਾ, ਅਸੀਂ ਤੂੰ ਪਿੰਡ ਰਹੀ, ਮੈਂ ਤਾਂ ਰੋਜ਼ ਪਿੰਡ ਹੁੰਨਾ।
ਹੂੰ
ਮੁੜ ਕੇ ਚੱਕ ਕੇ ਐਸਐਚਓ ਮੌੜ ਥਾਣੇ 'ਚ ਫੋਨ ਮਾਰਿਆ ਕਿ ਸਾਡੇ ਤੇ ਵੀਡੀਓ ਪਾਤੀ ਉਹਨੇ। ਯਾਰ ਆਪ ਕਿਸੇ ਨੂੰ ਕਮੈਂਟ ਕਰਦੇ ਹੋ, ਪਰ ਸਾਡੇ ਵਾਰੀ ਤੁਹਾਡਾ ਸੋਲ ਹੁੰਦਾਗਾ, ਫਿਰ ਉਦੋਂ ਦਰਦ ਕਿਉਂ ਹੁੰਦਾਗਾ?
ਹੂੰ
ਫਿਰ ਛੇਤੀ ਥਾਣੇ 'ਚ ਵੀਡੀਓ ਡਿਲੀਟ ਕਰਾਓ।
ਹੂੰ
ਐਦਾਂ ਦੇ ਲੋਕ ਨੇ, ਆਪ ਨਹੀਂ ਸੁਣਨਾ ਚਾਹੁੰਦੇ, ਆਪ ਖਿਰਕ ਨੂੰ ਬੋਲਣਾ ਚਾਹੁੰਦੇ ਆ। ਯਾਰ ਨਹੀਂ ਚੰਗਾ ਲੱਗਦਾ, ਬਲੌਕ ਵਾਲਾ ਆਪਸ਼ਨ ਆ, ਦੱਬ ਦੋ, ਸਾਲਾ ਬੰਦਾ ਮੂਹਰੇ ਕੀ ਮੁੜ ਕੇ ਆ ਜੇ।
ਹੂੰ
ਹੁਣ ਉਹੀ ਕੁੜੀ ਤੇ ਕੀ ਦਾ ਕੀ ਬੀਤਦੀ, ਉਹਦੀ ਜ਼ੀਰੋ ਕਰਕੇ ਧਰਤੀ ਕੀ ਚਾਰ ਵਿਊਹਾਂ ਮਾਰਿਆ ਨੇ। ਪਿੱਛੇ ਜੇ ਗੱਲ ਹੋਈ ਮਾਤਾ ਨਾਲ ਮੇਰੀ ਫੋਨ ਤੇ ਗੱਲ ਹੋਈ, ਮਾਤਾ ਨੂੰ ਮੈਂ, ਮਾਤਾ ਕਹਿੰਦੀ ਪੁੱਤ ਦੁਨੀਆ ਦੇ ਦੋ ਪਾਸੇ ਹੁੰਦੇ ਆ, ਕਹਿੰਦੀ ਦਾਤੀ ਦੇ ਇੱਕ ਪਾਸੇ ਹੁੰਦਾ।
ਹੂੰ
ਕਹਿੰਦੀ ਜਿਉਂਦੇ ਜੀ ਸ਼ੁਭ ਨੂੰ ਇਹਨਾਂ ਨੇ ਲੋਕਾਂ ਨੇ ਕੋਈ ਕੱਚ ਨਹੀਂ ਛੱਡਿਆ ਵਿੱਚ ਨੇ, ਜਿਹੜੇ ਅੱਜ ਸਿੱਧੂ ਦੀਆਂ ਡੀਪੀਆਂ ਲਾਈ ਪਏ, ਮੈਂ ਕਹਿੰਦਾ ਉਹੀ ਪੁੱਠਾ ਬੋਲਣ ਸੀ ਹਨਾ ਸਿੱਧੂ ਦੇ। ਪਰ ਯਾਰ ਨਾ ਲੋ ਇੰਨਾ ਕੁ ਲੋਕਾਂ ਨੂੰ ਜਦ ਟੌਰਚਰ ਨਾ ਕਰੋ ਵੀ ਬੰਦਾ ਕੋਈ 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 ਇਹ ਮੈਂ ਕਹਿੰਦਾ ਇਹ ਜਿਹੇ ਬੰਦੇ ਦਿਖਾਉਣਾ ਵਿੱਚ ਜਿਨ੍ਹਾਂ ਨੂੰ ਦਿਲ ਭੇਜਦੇ ਕੁੜੀਆਂ ਨੂੰ, ਜਿਹੜੀਆਂ ਕੁੜੀਆਂ ਲੱਕ ਹਿਲਾਉਂਦੀਆਂ ਨਾ, ਮੈਂ ਤੈਨੂੰ ਹੁਣ ਕੱਢ ਕੇ ਦੇ ਦੇਣਾ, ਐਡੇ ਐਡੇ ਇਕੱਲੇ ਦਿਲ ਹੀ ਆ, ਲਵ you miss you ਫਲਾਨਾ, ਲੋਕ ਚਾਹੁੰਦੀ ਉਹ ਚੀਜ਼ ਆ।
ਚੰਗੀ ਵੀਡੀਓ ਤੇ ਗਾਲਾਂ।
ਚੰਗੀ ਵੀਡੀਓ ਤੋਂ ਗਾਲਾਂ, ਜੇ ਕੋਈ ਕਿਸੇ ਦਾ ਭਲਾ ਕਰ ਲੱਗ ਜੇ ਗਾਲਾਂ, ਐਂਡ ਤੇ ਨਾਮ ਮਿਲਣਾ ਜੀ ਇਹਦਾ ਐਂ ਕਰ ਗਿਆ, ਇਹਦਾ ਫਲਾਨਾ ਕਰ ਗਿਆ।
ਤੈਨੂੰ ਲੈ ਕੇ ਜਾਂਦੇ ਜਾਂਦੇ ਹੋਰ ਗੱਲ ਦੱਸਦਾ ਬਿੱਲੇ, ਸ਼ਾਇਦ ਆਪਣੀ ਗੱਲ ਹੋਈ ਨਹੀਂ। ਕਿਦਨ ਸਿੱਧੂ ਵਾਲਾ ਬਾਈ ਵਾਲਾ ਇਹ ਕੰਮ ਹੋਇਆ ਉਨੱਤੀ ਮਈ ਨੂੰ, ਸਿੱਧੂ ਦੀ ਕਦੋਂ ਖਬਰ ਚੱਲੀ ਵੀ ਸਿੱਧੂ ਨਾਲ ਇਹ ਹਾਦਸਾ ਵਾਪਰ ਗਿਆ, ਇੱਕ ਬੰਦੇ ਨੇ ਥੱਲੇ, ਇੱਕ ਨਹੀਂ ਕਈ ਬੰਦੇ ਨੇ ਕਮੈਂਟ ਕਰੇ ਥੱਲੇ, ਕਹਿੰਦਾ ਇਹ ਡਰਾਮੇ ਕਰ ਰਿਹਾ ਸਿਕਿਉਰਿਟੀ ਲੈਣ ਦਾ ਮਾਰਾ। ਇੱਕ ਪਾਸੇ ਤਾਂ ਉਹ ਮਰਿਆ ਪਿਆ ਸੀ, ਕਹਿੰਦੇ ਡਰਾਮੇ ਕਰ ਰਿਹਾ ਸਿਕਿਉਰਿਟੀ ਲੈਣ ਦਾ ਮਾਰਾ, ਇਹਨੂੰ ਕੁਝ ਨਹੀਂ ਹੋਇਆ ਕਿਉਂਕਿ ਉਹਦੀ ਸਿਕਿਉਰਿਟੀ ਹਟਾਈ ਗਈ ਸੀ ਨਾ ਉਦੋਂ, ਵੀ ਇਹ ਡਰਾਮੇ ਕਰਦਾ। ਮੇਰੇ ਯਾਰ ਕਈ ਵਾਰੀ ਬਹੁਤ ਗੱਲ ਯਾਦ ਆਉਂਦੀ ਆ, ਮੈਂ ਉਹ ਬੰਦੇ ਦੇ ਮੇਰੇ ਕੋਲ ਸਕਰੀਨਸ਼ਾਟ ਵੀ ਪਏ ਨੇ ਉਹਦੇ ਕਮੈਂਟਾਂ ਦੇ। ਮੈਂ ਯਾਰ ਕਿੱਡੇ ਘਟੀਆ ਲੋਕ ਨੇ, ਇੱਕ ਬੰਦਾ ਦੇਖ ਲਾ ਉੱਥੇ ਵਿਚਾਰਾ ਮਰਿਆ ਪਿਆ ਸੀ, ਉਹਨੂੰ ਕਮੈਂਟ ਕਰ ਰਹੇ ਨੇ ਵੀ ਇਹ ਜਾਣ ਕੇ ਡਰਾਮਾ ਕਰ ਰਿਹਾ ਸਿਕਿਉਰਿਟੀ ਲੈਣ ਦਾ ਮਾਰਾ।
ਵੀਰ ਮੇਰੇ ਆ, ਤੂੰ ਉਹ ਬੰਦੇ ਤੂੰ ਉਹ ਬੰਦੇ ਦੀ ਆਈਡੀ ਕੱਢ ਲਾ ਹੁਣ ਸਾਮੇ ਦੀ, ਉਹ ਬੰਦੇ ਦੀ ਆਈਡੀ ਕੱਢ ਲਈ ਜਦ ਨਾਲ ਤਿੰਨ ਚਾਰ ਗੀਤਾਂ ਦੀ ਵੀਡੀਓ ਪਾਈ ਹੋਈ।
ਹਾਂ ਹਾਂ, ਸਿੱਧੂ ਦੀ ਤਾਰੀਫ ਚ।
ਤੂੰ ਇਹ ਤੂੰ ਚੱਲ ਇਹ ਨਹੀਂ ਲੋਕਾਂ ਨੂੰ ਨਾ ਦਿਖਾਓ ਆਪਾਂ, ਤੂੰ ਆਪ ਸਰਚ ਮਾਰ ਕੇ ਦੇਖੀ ਜੇ ਨਾ ਪਾਈ ਹੋਈ।
ਹਾਂ,
ਮੈਂ ਉਹੀ ਗੱਲ ਕਹਿਣਾ, ਜਿਉਂਦੇ ਜੀ ਪੈਰ ਖਿੱਚਣ ਵਾਲੇ ਤੋਂ ਸਰਦਾ ਦੇ ਫੁੱਲ ਫੇਟ ਕਰਦੇ, ਲੋਕਾਂ ਦਾ ਕੰਮ ਹੀ ਇਹ ਮਰੇ miss you R I P ਬਾਈ ਛੱਡ ਗਿਆ, ਤੂੰ ਐਂ ਕਰ ਗਿਆ, ਜਿਉਂਦੇ ਜੀ ਕਿਸੇ ਨੇ ਸਾਥ ਦਿੱਤਾ। ਉਹੀ ਗੱਲ ਸੀ, ਇਲੈਕਸ਼ਨ ਹੋਏ ਇਲੈਕਸ਼ਨ ਹੋਏ ਕਾਂਗਰਸ ਚ ਸਿੱਧੂ ਰਲਿਆ, ਠੀਕ ਹੈ ਨਾ, ਲੋਕਾਂ ਨੇ ਦੇ ਗਾਲ ਤੇ ਗਾਲ, ਮੈਂ ਵੀਡੀਓ ਪਾਈ ਮੈਨੂੰ ਗਾਲਾਂ, ਕਿਸੇ ਨਾਲ ਮੇਰੀਆਂ ਲੜਾਈਆਂ ਛੜਾਈਆਂ ਸੌ ਹੋਈਆਂ ਨਾ। ਆਪਾਂ ਵੋਟਾਂ ਦੇ ਵਿੱਚ ਇੱਕ ਦਿਨ ਨਹੀਂ ਭੱਜੇ, ਖੜ ਕੇ ਸਾਥ ਦਿੱਤਾ ਚਾਲੀ ਦਿਨ ਨਾਲ ਕੰਪੇਨ ਕਰੀ ਹੈ, ਛੇ ਪਿੰਡ ਸੀਗੇ, ਉਹ ਮੈਂ ਚਾਲੀ ਦਿਨ ਘਰ ਪੈਂਦਾ ਹੀ, ਮੈਂ ਉੱਥੇ ਨਹੀਂ ਖੜਾ, ਚਾਲੀ ਦਿਨ ਕੰਪੇਨ ਕਰੀ ਆ।
ਜਾਂਦਾ ਰਿਹਾ ਨਾਲ ਤੁਸੀਂ ਵੀ। ਹੂੰ
ਬਰਨਾਲਾ, ਖਾਰਾ, ਡੇਲੂਆਣਾ, ਸਹਾਰਨਾ, ਨਰਿੰਦਰਪੁਰਾ ਤੇ ਹੀਰੇ ਵਾਲਾ, ਛੇ ਪਿੰਡ ਸੀ। ਅੱਜ ਜਾ ਕੇ ਬੰਦਾ ਪੁੱਛਦਾ। ਚਾਲੀ ਦਿਨ ਨਾਲ ਰਹੇ ਆ, ਆਪ ਦੀ ਇੰਨੀ ਹਨੇਰੀ ਚੱਲਦੀ ਸੀ, ਲੋਕ ਉਦੋਂ ਗਾਲਾਂ ਕੱਢਦੇ ਸੀ, ਕੱਢਦੇ ਸੀ ਸ਼ਰੇਆਮ।
ਗਾਲਾਂ ਕੱਢਦੇ ਤੇ ਆ ਕੱਢਦੇ ਸੀ।
ਚਾਰ ਜਣੇ ਸੱਥ 'ਚ ਇਕੱਠੇ ਹੋ ਕੇ ਸਿੱਧੇ ਨੂੰ ਬੰਦੇ ਨੂੰ ਸਿੱਧਾ ਪੈਂਦੇ ਸੀ। ਵੋਟਰ 'ਚ ਇੱਕ ਦਿਨ ਪਹਿਲਾਂ ਰਾਤ ਨੂੰ ਸਾਡੀਆਂ ਗੱਡੀਆਂ ਘੇਰਨ ਦੀ ਕੋਸ਼ਿਸ਼ ਵੀ ਕੀਤੀ। ਉਹ ਗੁਰਵਿੰਦਰ ਜਿੰਦੀ ਜਿਉਂਦਾ ਜੀ ਆ ਉਹ ਮੁੰਡਾ ਜਿਹੜਾ ਜਿਹਦੇ ਮਗਰ ਕੋਲ ਜਿਉਂਦਾ ਜੀ, ਉਹ ਤੋਂ ਪੁੱਛਿਆ ਸਾਡੀ ਗੱਡੀਆਂ ਘੇਰਨ ਦੀ ਵੀ ਉਹ ਕੀਤੀ ਬਸ ਵੀ ਰਾਤ ਨੂੰ ਪਿੰਡਾਂ 'ਚ ਕੀ ਕਰਦੇ ਫਿਰਦੇ ਆ।
ਸਮਝ ਗਿਆ। ਕਾਹਦੇ ਪਿੱਛੇ?
ਇੰਨਾ ਕਿ ਜ਼ਿਆਦਾ ਮੰਨ ਕੇ ਚੱਲ ਵੀ ਵਿਰੋਧ ਕਰਦੇ ਸੀ ਲੋਕ ਉਦੋਂ।
ਹੂੰ,
ਪਰ ਗੱਲ ਇੱਥੇ ਵੀ ਹੁਣ ਤੁਸੀਂ ਤਾਂ ਸਿੱਧੂ ਦੇ ਨਾਂ ਤੇ ਫੇਮ ਲੈਣ ਆ ਗਏ, ਸਿੱਧੂ ਦੇ ਨਾਂ ਤੇ। ਯਾਰ ਅਸੀਂ ਉਦੋਂ ਵੀ ਖੜੇ ਆ ਜਦੋਂ ਸਾਡੇ ਭਾਈ ਤੇ ਸਭ ਤੋਂ ਮਾੜਾ ਟਾਈਮ ਸੀ।
ਬਿਲਕੁਲ ਸਹੀ ਗੱਲ ਆ।
ਸਿੱਧੂ ਆ ਪਰਿਵਾਰ ਤੇ ਮਾੜਾ ਟਾਈਮ ਆ ਗਿਆ, ਸਿੱਧੂ ਨੂੰ ਤਾਂ ਪਤਾ ਹੀ ਨਹੀਂ, ਉਹ ਤਾਂ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ ਮਿੰਟਾਂ ਸਕਿੰਟਾਂ 'ਚ। ਸਭ ਤੋਂ ਮਾੜਾ ਟਾਈਮ ਸੀ ਸਿੱਧੂ ਦਾ ਉਦੋਂ ਜਦੋਂ ਦਸ ਦਸ ਸਾਲਾਂ ਦੇ ਜਵਾਕ, ਵੀਹ ਵੀਹ ਸਾਲਾਂ ਦੇ, ਜੋ ਵੀਹ ਵੀਹ ਸਾਲਾਂ ਦੇ ਵੋਟਾਂ ਵਾਲੇ ਪੈਰੀ ਹੱਥ ਲਾਉਂਦੇ ਸੀ ਉਦੋਂ। ਇੱਕ ਰੁੱਸਦਾ ਸੀ ਦੂਜੇ ਨੂੰ ਮਨਾਉਂਦੇ, ਦੂਜਾ ਰੁੱਸਦਾ ਸੀ ਦੂਜੇ ਨੂੰ ਮਨਾਉਂਦੇ ਸੀ। ਉਦੋਂ ਕੋਈ ਨਹੀਂ ਖੜਾ। ਜੇ ਹੁਣ ਕਹਿੰਦੇ ਤਾਂ ਫੇਮ ਲੈਂਦੇ ਫਿਰਦੇ ਆ, ਤਾਂ ਫੇਮ ਲੈਂਦੇ ਫਿਰਦੇ, ਅਸੀਂ ਤਾਂ ਲੈਨੇ ਆ ਭਾਈ, ਸਾਡਾ ਭਾਈ ਸੀ,
ਭਾਈ ਤੀ ਬਸ ਗੱਲ ਇੱਥੇ ਮੁੱਕਦੀ।
ਲੈਵਾਂਗੇ, ਸਾਡਾ ਭਾਈ ਸੀ, ਅੱਜ ਵੀ ਭਾਈ ਆ।
ਠੀਕ ਹੈ ਜੀ, ਧੰਨਵਾਦ ਗੱਲਬਾਤ ਕਰਨ ਵਾਸਤੇ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ।
ਓਕੇ।
ਸਤਿ ਸ਼੍ਰੀ ਅਕਾਲ।